ਭਾਈ ਗਰਮੀ ਹੋਈ। ਹਾਏ ਬੇ, ਫੇਰ ਅੱਜ ਮੂਤ ਪੀ ਕੇ ਆ ਗਿਆ। ਕਿਹਨੇ ਮਚਾਤਾ ਤੈਨੂੰ, ਫੂਕ ਤਾਂ ਪੜਾ ਕੇ ਤੋਰਤਾ।
ਉਹ ਕੀ ਹੋਇਆ ਤੈਨੂੰ?
ਆ ਅੱਜ ਫੇਰ ਮੂਤ ਪੀ ਕੇ ਆ ਗਿਆ। ਤੈਨੂੰ ਨਹੀਂ ਪਤਾ ਵੀ ਮੇਰੀ ਦਵਾਈ ਚੱਲਦੀ ਐ? ਮੇਰਾ ਤਾਂ ਅੱਗ ਲਾਉਣਾ ਦਾ ਜ਼ੋਰ ਲੱਗਿਆ ਪਿਆ ਵੀ ਤੈਨੂੰ ਛਡਾ ਦਾਂ ਦਾਰੂ, ਤੂੰ ਰੋਜ਼ ਫੇਰ ਪੀ ਪੀ ਆਈ ਜਾਂਦਾ।
ਆ ਮੇਰੇ ਸਾਲੇ ਦੀ ਮੂੰਹ ਹੀ ਦੱਸਦੀ ਆ, 200 ਰੁਪਇਆ ਲਾ ਕੇ ਆਇਆ। ਉਹ ਖੈਰ ਵਰਗੀ ਦਿੱਤੀ ਆ, ਤਾਈ ਤੋਂ ਲਿਆਇਆ ਸੀ ਮੈਂ ਤਾਂ।
ਬੇ ਮੇਰੀ ਗੱਲ ਸੁਣ ਲੈ, ਪਹਿਲਾਂ ਮੈਨੂੰ ਉਹਦਾ ਨਾਮ ਦੱਸ ਜਿਹਨੇ ਤੈਨੂੰ ਪੜਾ ਕੇ ਤੋਰਿਆਗਾ।
ਉਹ ਤਾਂ ਤਾਈ ਤੋਂ ਲਿਆਇਆ, ਪ੍ਰੀਤੋ ਤੋਂ।
ਹਾਏ ਨੀ ਜੱਦਾ ਤਾਈ ਦਾ ਮਰ ਜਾਵੇ ਤਾਈ ਹਰਾਮਜ਼ਾਦੀ ਜਿਹੜੀ ਸਾਡਾ ਘਰ ਪੱਟਦੀ ਆ।
ਹਾਂ
ਇਹੋ ਜਿਹੇ ਕੰਜਰ ਇਹ ਆ, ਪੀ ਕੇ ਆਉਂਦਾ ਗਾ ਮੂਤ ਰੋਜ਼।
ਆ ਤਾਂ ਮੇਰੇ ਸਾਲੇ ਦੀ ਤੂੰ ਉਹ ਟੱਪਣ ਲੱਗ ਰਹੀ ਸੀ ਹੈ ਪੱਟ ਵੀ ਮੈਂ।
ਆਉਂਦੇ ਆ ਭੁੰਨਣੀ ਨਾ ਲੜਾਈਆਂ ਕਰਦਾ, ਉੱਤੋਂ ਦੀ ਤਾਂ ਪੀ ਕੇ ਉੱਤੋਂ ਦੀ ਲੜਾਈਆਂ ਕਰੂਗਾ।
ਹੈਂ? ਆਏ
ਉਹ ਮੱਚ ਲਿਆ ਕਰ, ਕੋਈ ਜੂਸ ਜਾਸ ਪੀ ਲਿਆ ਕਰ,
ਬਾਇਆ ਬਾਇਆ, ਮੇਰੇ ਹੱਥੋਂ ਮਰ ਜਾਏਗੀ ਤੂੰ।
ਮਰ ਜਾਏਗੀ।
ਬਾਇਆ ਬਾਇਆ ਲੈ, ਉਹ ਪਾਗਲ ਫਿਰਦੀ ਐ।
ਮੈਂ ਨਹੀਂ ਜਾਂਦੀ ਸ਼ਾਮ ਤੇ ਝੁਲਸਣ ਨੂੰ ਤੇਰੇ ਕੋਲ ਪੈਸੇ ਆਉਂਦੇ ਨੇ। ਜੇ ਮੈਂ ਕਹਿੰਦੀ ਆ ਪੂਰਾ ਦੁੱਧ ਲਿਆ, ਦੁੱਧ ਨੂੰ ਤੂੰ ਮੂਤ ਪੀਣ ਨੂੰ ਬਹਿ ਜਾਂਦਾਗਾ, ਦੁੱਧ ਕਰੇ ਸਰਿਆ ਨਹੀਂ।
ਲੈ ਕੇ ਤਾਂ ਦਿੰਦਾ ਮੈਂ।
ਬੇ ਆ ਮੱਚ ਜਾ, ਛੱਡ ਦੇ ਮੂਤ ਪੀਣਾ, ਸਾਰਾ ਕੁਝ ਠੀਕ ਹੋ ਜਾਊਗਾ।
ਇਹ ਨਹੀਂ ਛੱਡੀ ਦੀ ਮੈਥੋਂ, ਇਹ ਨਹੀਂ ਛੱਡੀ ਦੀ।
ਛੱਡੀ ਨਹੀਂ ਜਾਂਦੀ।
ਹਾਂ,
ਜੇ ਮੈਂ ਕਹਿੰਦੀ ਆ ਡਾਕਟਰ ਦੇ ਜਾਏ, ਉੱਥੇ ਤੇਰੇ ਗੋਡੇ ਗਿੱਟੇ ਦੁਖਦੇ ਨੇ, ਉੱਥੇ ਤਾਂ ਮਰਦਾ ਨਹੀਂ।
ਮੈਂ ਲੱਗਦਾ ਤੈਨੂੰ ਛੱਡ ਦੂੰ, ਤੈਨੂੰ ਛੱਡ ਦੂੰ, ਦਾਰੂ ਨਹੀਂ ਮੈਂ ਛੱਡਦਾ, ਤੈਨੂੰ ਛੱਡ ਦੂੰ।
ਬੇ ਚੰਗੇ ਥਾਵੇਂ ਨਹੀਂ ਜਾਂਦਾ ਤੂੰ, ਤੂੰ ਮਾੜੇ ਥਾਵੇਂ ਜਾਵੇਂਗਾ। ਬੇ ਛੱਡ ਦੇ ਬੇ, ਮੈਨੂੰ ਛੱਡ ਦੇ ਯਾਰ, ਤੇਰੇ ਮੂਹਰੇ ਹੱਥ ਬੰਨੇ।
ਹਾਂ ਜਾ ਭੱਜ ਜਾ, ਭੱਜ ਜਾ, ਚੱਕ ਕਰ ਲੈ ਝੋਲਾ, ਭੱਜ ਜਾ ਪਿੰਡ।
ਤੂੰ ਨਿਕਲ ਘਰੋਂ, ਘਰ ਮੇਰਾ ਗਾ, ਤੂੰ ਨਿਕਲ ਘਰੋਂ।
ਹਾਂ, ਤੂੰ ਘਰ ਦੀ ਕੀ ਲੱਗਦੀ ਆ?
ਸਾਰਾ ਕੁਛ ਹੀ ਲੱਗਦੀ ਆ ਜਦ ਮੈਂ ਸਾਂਭੀ ਬੈਠੀ ਆ, ਤੇਰੇ ਵਾਂਗੂ ਉਜਾੜਦੀ ਨਹੀਂ ਮੈਂ ਹੈਗੀ।
ਉਜਾੜਦੀ ਨਹੀਂ, ਮੈਂ ਕੀ ਉਜਾੜਤਾ?
ਆ ਤੇਰੇ ਮੂਤ ਪੀਣਾ ਰੋਜ਼ ਉੱਜੜਦਾ ਨਹੀਂ ਘਰ, ਹੋਰ ਕੀ ਕਰਾਂ?
ਮੂਤ ਪੀਣਾ, ਮੂਤ ਮੂਤ ਕਰੀ ਜਾਂਦੀ ਆ। ਹਾਂ, ਦਾਰੂ ਪੀਤੀ ਆ ਮੈਂ।
ਬੇ ਬੇ ਕੰਜਰਾ ਦਾਰੂ ਮੂਤ ਹੀ ਪੀ ਕੇ ਉਹਨਾਂ ਲੋਕਾਂ ਦਾ। ਅੱਜ ਤਾਂ ਘੋਲ ਕੇ ਤੈਨੂੰ ਮੂਤ ਪਿਲਾ ਦੇਣਗੇ, ਕੱਲ ਨੂੰ ਫਿਰ ਵੀ ਕਹਿੰਦੀ ਮੈਂ ਤਾਂ ਦਾਰੂ ਪੀਤੀ ਆ, ਤੈਨੂੰ ਕੀ ਪਤਾ ਲੱਗਣਾ।
ਉਹ ਤੂੰ ਬਾਇਆ, ਮੈਂ ਤੇਰੇ ਟੰਬਾ ਮਾਰੂ ਸਿਰ ਤੇ ਚੱਕ ਕੇ, ਤੂੰ ਵਗ ਜਾ।
ਮਾਰੂ ਇਹ ਟੰਬਾ। ਬੇ ਮਾਰਨ ਵਾਲਾ ਤੂੰ ਹੈ ਨਹੀਂਗਾ। ਜਿੱਦਣ ਤੂੰ ਸੋਫੀ ਹੋਇਆ ਨਾ, ਉਦਣ ਮੇਰੇ ਨਾਲ ਗੱਲ ਕਰੀ।
ਜਾ ਰੋਟੀ ਬਣਾ ਦੇ ਤੂੰ ਚੁੱਪ ਕਰਕੇ।
ਰੋਟੀ ਨਾ ਤੈਨੂੰ ਦੁੱਪੜਾ ਲਾ ਕੇ ਦਿੰਨੀ ਆ, ਸਾਲਾ ਰੋਟੀ ਦਾ ਹੋਇਆ। ਲੈ ਨਹੀਂ ਸਬਜ਼ੀ ਤਾਂ ਮੈਂ ਅੱਗ ਲਾਉਂ ਆ ਕੇ ਹੀ ਬਣਾ ਕੇ ਆਉਂ। ਪਹਿਲਾਂ ਤਾਂ ਉਹਦੀ ਤਾਈ ਜੀ ਦੀ ਖਬਰ ਲੈ ਕੇ ਆਉਣੀ ਆ, ਉਹਦੀ ਇਹੋ ਜਿਹੀ ਘੱਗਰੀ ਪਰੂ ਉਹ ਵੀ ਯਾਦ ਰੱਖੂਗੀ ਮੈਨੂੰ। ਲੈ ਨਹੀਂ ਉਹ ਰੋਜ਼ ਹੀ ਕਹਿੰਦੇ ਆ ਦਾਰੂ ਪੀ ਕੇ ਝੁਲਸ ਕੇ ਪੈ ਜਾਂਦਾਗਾ। ਇਹਨਾਂ ਨੂੰ ਨਹੀਂ ਅਕਲ ਹੈਗੀ ਜਿਹੜੇ ਪਲਾ ਪਲਾ ਮੂੰਹ ਤੇ ਤੋਰਦੇ ਨੇ ਉਹਨੂੰ। ਹੁਣ ਇਹਦੀ ਤਾਂ ਪਹਿਲਾਂ ਮੈਂ ਗੁੱਤਨੀ ਜਾ ਕੇ ਪੱਟਦੀ ਆਂਗੀ, ਸਮਾਰ ਕੇ ਪੁੱਛਦੀ ਆ ਉਹਨੂੰ।
ਲੈ ਆਥਣ ਦਾ ਟਾਈਮ ਹੋ ਗਿਆ, ਫਿਰ ਨਾ ਜਦੋਂ ਗਾਹਕ ਆ ਜਾਂਦੇ ਨਾ, ਫਿਰ ਮੈਥੋਂ ਭਰਦੀ ਨਹੀਂ ਬੋਤਲ।
ਨੀ ਤਾਈ ਗੱਲ ਸੁਣ ਮੇਰੀ, ਕੀ ਕਰੀ ਜਾਨੀ ਆ ਤੂੰ?
ਕੁੜੇ ਮੈਂ ਕੀ ਕਰਨਾ, ਆਪਦੇ ਘਰੇ ਬੈਠਣਾ, ਹੋਰ ਕੀ ਕਰਨਾ?
ਮੇਰੀ ਗੱਲ ਸੁਣ ਲੈ, ਸਭ ਜਾਣਦੀ ਆ ਮੈਂ ਤੈਨੂੰ, ਜਿਹੜੀਆਂ ਤੂੰ ਕਰਤੂਤਾਂ ਕਰਦੀ ਫਿਰਦੀ ਆਂਗੀ।
ਨਹੀਂ ਮੈਂ ਇਹੋ ਜਿਹਾ ਕੀ ਕਰਤਾ ਜਿਹੜੀਆਂ ਤੂੰ ਕਰਤੂਤਾਂ ਵੇ ਕਰਤੂਤਾਂ ਵਰਖਦੀ ਐ?
ਨੀ ਜੈਬੀ ਨੂੰ ਦਾਰੂ ਪਿਲਾ ਕੇ ਜਿਹੜੀ ਰੋਜ਼ ਹੀ ਭੇਜ ਦਿੰਦੇ ਹੋਗੇ, ਉਹ ਕਿੱਥੋਂ ਕੱਢਦੇ ਹੋਗੇ?
ਨੀ ਨਾ ਆਉਂਦਾ ਤੇਰਾ ਖਸਮ,
ਨਹੀਂ, ਮੈਨੂੰ ਕੀ ਪਤਾ ਸੀ? ਉਹ ਤਾਂ ਮੈਨੂੰ ਕਹਿ ਦਿੰਦਾ ਉਹਨਾਂ ਨੇ, ਮੈਂ ਕੰਮ ਕਰਕੇ ਆਉਣਾ। ਪਲਾ ਪਲਾ ਤਾਂ ਤੁਸੀਂ ਭੇਜ ਦਿਓਗੇ, ਮੇਰਾ ਤਾਂ ਘਰ ਖਰਾਬ ਕੀਤਾ ਪਿਆ, ਉੱਜੜੀ ਪਈਆਂ ਮੈਂ ਤਾਂ। ਤੈਨੂੰ ਕੀ ਪਤਾ, ਤੂੰ ਤਾਂ ਇੱਥੇ ਅੰਦਰ ਬੈਠੀ ਪੈਸੇ ਨਾਲ ਪੈਸਾ ਹੁੰਦੀ ਆ ਤੈਨੂੰ ਤਾਂ ਵੀ ਮੈਨੂੰ ਪੈਸੇ ਚਾਰ ਆਉਂਦੇ ਨੇ।
ਨੀ ਮੇਰਾ ਤਾਂ ਕਿੱਤਾ ਹੈ, ਮੈਂ ਤਾਂ ਵੇਖ ਵੇਚੂਗੀ, ਸ਼ਰੇਆਮ ਵੇਚੂਗੀ। ਤੂੰ ਕਾਹਨੂੰ ਹੁੰਨੀ ਆ ਮੈਨੂੰ ਹਟਾਉਣ ਵਾਲੀ?
ਮੇਰੀ ਗੱਲ ਸੁਣ ਲੈ, ਨੀ ਮੇਰਾ ਨਾਮ ਵੀ ਕਿਰਨਾ ਨਹੀਂ ਜੇ ਤੈਨੂੰ ਵਿੱਚ ਹੀ ਸਾਰੇ ਟੱਬਰ ਨੂੰ ਨਾ ਫਸਾਇਆ।
ਨੀ ਮੈਨੂੰ ਵੀ ਪ੍ਰੀਤੋ ਕਹਿੰਦੇ ਆ, ਮੈਂ ਵੀ ਤੇਰੇ ਨਾਲੋਂ ਘੱਟ ਨਹੀਂ, ਦੋ ਰੱਤੀਆਂ ਉੱਤਦੀ ਆ। ਤੂੰ ਲਾ ਲਾ ਜਿੱਥੇ ਜ਼ੋਰ ਤੇਥੋਂ ਲੱਗਦਾ।
ਮੇਰੀ ਗੱਲ ਸੁਣ ਲੈ, ਜਦੋਂ ਤੇਰੇ ਨਾ ਚਾਰ ਡੰਡੇ ਪੈ ਤੂੰ ਤਾਂ ਭੱਜੀ ਫਿਰੇਂਗੀ, ਸਾਰਿਆਂ ਦੇ ਨਾਮ ਲਵੇਂਗੀ ਵੀ ਹਾਂ ਉਹ ਇੱਥੋਂ ਆ ਲੈ ਕੇ ਜਾਂਦੇ ਆ, ਉਹ ਇੱਥੋਂ ਆ ਲੈ ਕੇ ਜਾਂਦੇ ਆ। ਨੀ ਤੇਰੀ ਵਜ੍ਹਾ ਕਰਕੇ ਸਾਡੇ ਘਰੇ ਰੋਟੀ ਨਹੀਂ ਬਣਦੀ, ਨਾ ਸਾਨੂੰ ਖਾਂਦਿਆਂ ਨੂੰ ਖਾਣ, ਨਾ ਸਾਂਦਿਆਂ ਨੂੰ ਪੀਂਦਿਆਂ ਨੂੰ ਪਾਣੀ ਆ। ਲੋਕ ਸਾਡਾ ਜਲੂਸ ਦੇਖਦੇ ਨੇ ਕੰਧਾਂ ਕੋਲਿਆਂ ਨਾਲ ਲੱਗ ਲੱਗ ਕੇ, ਕਿਵੇਂ ਤੇ ਮੇਰਾ ਘਰ ਖਰਾਬ ਕੀਤਾਗਾ।
ਆ ਡੰਡਿਆਂ ਦਾ ਡਰਾਵਾ ਨਾ ਕਿਸੇ ਹੋਰ ਨੂੰ ਦੇ, ਜਿਹੜੇ ਡੰਡੇ ਮਾਰਨ ਵਾਲੇ ਨੇ ਮੇਰੀ ਮੁੱਠੀ 'ਚ ਆ, ਮੇਰਾ ਕੀ ਕਰ ਦੇਣਗੇ? ਜਾ ਜਿੱਥੇ ਜਾਨੀ ਆ ਜਾ।
ਮੇਰੀ ਗੱਲ ਸੁਣਦਾ ਤਾਈ, ਹੁਣ ਤਾਂ ਮੈਂ ਤੈਨੂੰ ਤਾਈ ਤਾਈ ਕਰਦੀ ਆ, ਜਦੋਂ ਮੈਂ ਤੈਨੂੰ ਬੁੱਢੜੀ ਤੇ ਆ ਗਈ ਨਾ, ਫਿਰ ਤੂੰ ਜਾਣੇਂਗੀ ਵੀ ਹਾਂ ਵੀ ਮੈਂ ਕੀ ਕਰ ਸਕਦੀ ਆ।
ਨੀ ਮੇਰੇ ਨਾਲ ਨਾ ਬਾਹਲੀ ਉੱਚੀ ਨੀਵੀਂ ਜੀ ਨਾ ਹੋ। ਪਹਿਲਾਂ ਤਾਂ ਮੈਂ ਪੈਸਿਆਂ ਨਾਲ ਪਿਆਉਂਦੀ ਸੀ ਤੇ ਜੇ ਹੁਣ ਮੈਨੂੰ ਮੁਫਤ ਪਿਆਉਣੀ ਪੈ ਗਈ ਨਾ, ਮੈਂ ਤਾਂ ਮੁਫਤ ਵੀ ਪਿਆਉਂਗੀ ਜੇ ਆਹ ਹਿੰਡਾ ਤੇਰੀ।
ਮੇਰੀ ਗੱਲ ਸੁਣਦਾ ਤਾਈ, ਹੁਣ ਤਾਂ ਤੂੰ ਇਹ ਬੋਲਦੀ ਆ ਨਾ, ਤੇਰੀ ਜੀਭ ਨਹੀਂ ਰਹਿਣੀ, ਸਾਰੇ ਪਿੰਡ 'ਚ ਥੂ ਥੂ ਹੋ ਜੂ। ਹਜੇ ਤਾਂ ਮੈਂ ਤੇਰੇ ਮੂੰਹ ਵੱਲ ਦੇਖਦੀ ਆ ਵੀ ਤੂੰ ਬੱਸ ਕਰੇਂਗੀ, ਬੱਸ ਕਰੇਂਗੀ, ਪਰ ਮੈਨੂੰ ਲੱਗਦਾ ਨਹੀਂ ਜਿੰਨਾ ਚਿਰ ਤੇਰੇ ਛਿੱਤਰ ਨਾ ਪੈਣਾ ਉਨਾ ਚਿਰ ਤੂੰ ਟਿਕਦੀ ਨਹੀਂ ਹੈਗੀ।
ਮੈਂ ਛਿੱਤਰਾਂ ਛੁੱਤਰਾਂ ਤੋਂ ਨਹੀਂ ਡਰਦੀ, ਆ ਬੈਠੀ ਆ ਜੱਟੀ ਆਦੇ ਮੰਜੇ ਤੇ ਚੌੜੀ ਹੋਈ, ਤੂੰ ਮਰਜ਼ੀ ਜਿੱਥੇ ਜ਼ੋਰ ਲਾਉਣਾ ਲਾ ਲਾ।
ਕੋਈ ਨਾ, ਹੁਣ ਮੈਂ ਵੀ ਤੈਨੂੰ ਥਾਣੇ ਜੇ ਇੱਥੇ ਘਰੋਂ ਘੜੀਸ ਦੇ ਨਾਲ ਲੈ ਕੇ ਗਿਆ ਨਾ, ਤਾਂ ਮੇਰਾ ਨਾਂ ਵੀ ਕਿਰਨਾ ਨਾ ਜਾਣੀ।
ਜਾ, ਵੇਖੀ ਜਾਊਗੀ।
ਹਾਂ, ਬਾਹਲੀ ਆਈ ਹੈਗੀ ਹੰਕਾਰੀ ਹੋਈ ਫਿਰਦੀ ਹੈਗੀ।
ਤੇਰੇ ਵਰਗੇ ਤਾਂ ਲਾਂਭੇ ਦੇ ਕੇ ਮੇਰੇ ਕੋਲੇ ਲੱਖਾਂ ਮੁੜ ਗਏ ਆਏ, ਫਿਰ ਕਿਵੇਂ ਪ੍ਰੀਤੋ ਦਾ ਕੰਮ ਬੰਦ ਕਰਵਾ ਦੇਣਗੇ? ਮੈਨੂੰ ਵੀ ਪ੍ਰੀਤੋ ਤਾਈ ਕਹਿੰਦੇ ਆ।
ਕਰਦੀ ਆ, ਕਰਦੀ ਆ, ਮੋਟਰ ਹੀ ਬੰਦ ਕਰਦੀ ਆ। ਓਹੋ, ਜੱਗੇ ਨੂੰ ਕਹਿ ਕੇ ਨਾ ਪੈਪ ਜੀ ਬਦਲਾਵਾਂ ਵੀ ਜੱਗੇ ਨਵੀਂ ਪੈਪ ਲਿਆ ਦੇ। ਹੋਰ ਸਾਰਾ ਦਿਨ ਇੱਥੋਂ ਅੱਧਾ ਪਾਣੀ ਤਾਂ ਹੀ ਮੋਟਰ ਦਾ ਡੁੱਲ ਜਾਂਦਾਗਾ।
ਗਗਨ। ਨੀ ਕੀ ਕਰੀ ਜਾਨੀ ਆ ਤੂੰ?
ਹਾਂ ਕਿਰਨ।
ਮੇਰੀ ਵੀ ਕਦੇ ਸੁਣ ਲਿਆ ਕਰ।
ਭੈਣੇ ਤੇਰੀ ਸੁਣਾ ਦੇ, ਕੀ ਗੱਲ ਹੋ ਗਈ? ਤੂੰ ਤਾਂ 24 ਘੰਟੇ ਤੱਤੀ ਰਹਿਨੀ ਆ।
ਨੀ ਮੈਂ ਤੱਤੀ ਨਹੀਂ ਰਹਿੰਦੀ।
ਹਾਂ।
ਅੜੀਏ ਹੁਣ ਦੱਸ, ਮੇਰੀ ਗੱਲ ਸੁਣ, ਸਾਨੂੰ ਤਾਂ ਖਾਂਦਿਆਂ ਨੂੰ ਖਾਣ ਨਹੀਂ, ਪੀਂਦਿਆਂ ਨੂੰ ਪਾਣੀ ਨਹੀਂ, ਉਹ ਤਾਂ ਰੱਜ ਕੇ ਆ ਜਾਂਦਾ, ਰੋਜ਼ ਮੂਤ ਪਲਾ ਕੇ ਤੋਰ ਦਿੰਦੇ ਨੇ ਉਹ ਤਾਈ ਕੇ।
ਜੱਬੀ।
ਹੋਰ ਸਾਨੂੰ ਤਾਂ ਦੇਖ ਲਾ, ਮੈਂ ਕਹਿੰਦੀ ਆ ਲੋਕ ਕੋਠੇ ਤੇ ਚੜ ਚੜ ਦੇਖਦੇ ਨੇ, ਇੰਨਾ ਜਲੂਸ ਕੱਢਦਾ, ਫਿਰ ਸਾਰੀ ਰਾਤ ਨਾ ਸੌਂਦਾ ਨਾ ਸੌਣ ਦਿੰਦਾਗਾ।
ਅੱਛਾ। ਨੀ ਭੈਣੇ, ਇਹਦਾ ਮੈਨੂੰ ਕੀ ਲਾਂਭਾ ਦੇ ਕੇ ਆਉਣੀ ਆ? ਤੂੰ ਉਹਨਾਂ ਦੀ ਹੈਪੀ ਦੀ ਬਹੂ ਨੂੰ ਲਾਂਭਾ ਦੇ ਕੇ ਆਉਂਦੀ, ਉਹ ਤਾਂ ਉਹਨਾਂ ਦੇ ਘਰੋਂ ਲਿਆਉਂਦਾ ਹੈ।
ਨੀ ਉਹਨਾਂ ਦੇ ਘਰੇ ਜਦੋਂ ਮੈਂ ਗਈ, ਉਹਨਾਂ ਦੀ ਬੁੜੀ ਮੈਂ ਕਹਿੰਦੀ ਆ ਨੀ ਟੋਕਰੇ ਦੇ ਥੱਲੇ ਬੋਤਲਾਂ ਲੁਕੋ ਲੀਆਂ ਮੈਨੂੰ ਦੇਖ ਕੇ।
ਤੂੰ ਟੋਕਰੇ ਦੇ ਥੱਲੇ ਕਰਦੀ ਆ, ਉਹ ਤਾਂ ਚੁੱਲ੍ਹੇ ਕੋਲੇ ਟੋਆ ਪੱਟ ਕੇ ਨਾ ਵਿੱਚ ਬੋਤਲਾਂ ਲੁਕੋ ਕੇ ਉੱਤੋਂ ਦੀ ਮਿੱਟੀ ਫੇਰ ਦਿੰਦੀ ਆ ਟਰੱਕ ਕੇ ਆਹ ਬੋਰੀ ਵਿਛਾ ਕੇ।
ਨੀ ਭੈਣੇ ਮੇਰੀ ਗੱਲ ਸੁਣ, ਐ ਤਾਂ ਸਾਡਾ ਤਾਂ ਘਰ ਪੱਟਿਆ ਜਾਊਗਾ, ਉਹਦਾ ਕੀ ਜਾਊਗਾ?
ਹਾਂ।
ਉਹਨੂੰ ਤਾਂ ਪੈਸੇ ਆਉਂਦੇ ਨੇ, ਉਹ ਤਾਂ ਤਾਂ ਚੁੱਪ ਕਰੀ ਹੋਈ ਹੈਗੀ। ਮੇਰੀ ਗੱਲ ਸੁਣ ਲੈ, ਮੈਂ ਤਾਂ ਉਹਦੇ ਘਰੇ ਲਾਂਭਾ ਦੇ ਆਈ, ਮੈਂ ਕਿਹਾ ਮੈਂ ਤਾਂ ਤੁਹਾਨੂੰ ਥਾਣੇ ਉਰੇ ਨਹੀਂ ਛੱਡਦੀ ਹੈਗੀ।
ਉਹੀ ਗੱਲ ਆ ਕਿ ਉਹ ਗੱਲ ਕਰਿਆ ਕਰ ਵੀ ਅਗਲਾ ਡੱਬੂ ਕੰਧ ਤੇ, ਤੇ ਤੂੰ ਤਾਂ ਪਹਿਲਾਂ ਫੈ ਫੈ ਕਰੇ। ਤੂੰ ਚੁੱਪ ਕਰਕੇ ਥਾਣੇ ਜਾਣਾ ਸੀ, ਤਲਾਹ ਦੇਣੀ ਸੀ ਵੀ ਜੀ ਜਿੱਦੇ ਹੁਣ ਭੱਠੀ ਲਾਈ ਵੀ ਉਹਦੇ ਮੈਂ ਕਰੂੰਗੀ ਟੈਲੀਫੋਨ, ਵੀ ਠਾਹ ਦੇਣੇ ਆ ਕੇ ਛਾਪਾ ਮਾਰ ਲਿਓ ਤੇ ਭੱਠੀ ਚੱਲਦੀ ਫੜਾ ਦੇ। ਫੇਰ ਦੇਖੀ ਨੂੜ ਕੇ ਲੈ ਕੇ ਜਾਂਦੇ ਉਹਦੇ ਯਾਰ ਨੂੰ।
ਨਹੀਂ, ਮੈਂ ਤਾਂ ਨੀ ਇੰਨੀ ਵਾਰੀ ਦੇਖਿਆ ਉਹਨਾਂ ਦੇ ਮੋਟਰਸਾਈਕਲਾਂ ਦੀ ਲਾਈਨ ਲੱਗੀ ਹੁੰਦੀ ਆ।
ਨੀ ਲੈਣ ਲੱਗਣੀ ਆ ਨੀ ਹੱਥ ਨੇ, ਕੋਈ ਪਊਆ, ਕੋਈ ਅੱਧੀ ਆ, ਕੋਈ ਬੋਤਲ ਲੈ ਕੇ ਜਾਂਦਾ, ਘਰ ਦੀ ਸ਼ਰਾਬ ਵੇਚਦੇ ਆ ਉਹ।
ਹਾਏ ਮੈਂ ਮਰ ਜਾਂ, ਨਹੀਂ ਹੋਰ ਕੰਮ ਕਰਨ ਨੂੰ ਥੋੜੇ ਨੇ, ਉਹਨਾਂ ਨੂੰ ਆ ਸ਼ਰਾਬ ਕੱਢਣਾ ਹੀ ਵਧੀਆ ਲੱਗਿਆ। ਦੱਸ ਤੂੰ, ਸ਼ਰਮ ਨਹੀਂ ਮੰਨਦੇ ਭੋਰਾ ਵੀ ਸਰੀਕੇ ਵਾਲੇ ਸਾਨੂੰ ਕੀ ਕਹਿਣਗੇ। ਆਪ ਤਾਂ ਡੁੱਬੇ ਹੋਏ ਨੇ, ਨਾਲ ਸਾਨੂੰ ਵੀ ਡੋਬਣਗੇ। ਜਦੋਂ ਹੁਣ ਅਗਲਿਆਂ ਨੂੰ ਪਤਾ ਲੱਗੂ ਵੀ ਉਹਨਾਂ ਦੇ ਘਰੋਂ ਲੈ ਕੇ ਪੀਂਦੇ ਨੇਗੇ, ਨਾਲ ਇਹ ਵੀ ਫੜੇ ਜਾਣਗੇ, ਚਿੱਤੜ ਤਾਂ ਇਹਨਾਂ ਦੇ ਵੀ ਕੁੱਟੇ ਜਾਣਗੇ, ਫਿਰ ਪਤਾ ਲੱਗੂ ਇਹਨਾਂ ਨੂੰ।
ਓਹੋ ਚੱਲ ਉਹ ਤਾਂ ਮੈਂ ਮੰਨਦੀ ਆ ਵੀ ਫੜੇ ਜਾਣਗੇ, ਅਗਲੇ ਜਿਹੇ ਜੀ ਕਰਨਗੇ ਉਹੋ ਜੀ ਭੋਗਣਗੇ। ਗੱਲ ਤਾਂ ਗੱਲ ਦੀ ਆ, ਤੂੰ ਅਗਲੇ ਦੇ ਘਰੇ ਜਾ ਕੇ ਲਾਂਭਾ ਦੇਣ ਲੱਗ ਗਈ, ਉੱਥੋਂ ਤੂੰ ਤੂੰ ਮੈਂ ਮੈਂ ਕਰਦੀ ਨਾ ਤਾਂ ਹੋਏਗੀ ਬਦਨਾਮ। ਨਾਲੇ ਅਗਲੀ ਨੂੰ ਐ ਲੱਗੂਗਾ ਵੀ ਜੇ ਕੱਲ ਨੂੰ ਫਸ ਫਸਾ ਗਏ ਵੀ ਕਿਰਨਾਂ ਨੇ ਫਸਾਇਆ। ਉਹ ਗੱਲ ਕਰੇ, ਨਾਲੇ ਤਾਂ ਫਸਾ ਦੇ ਕਹਿੰਦੇ ਹੁੰਦੇ, ਨਾਲੇ ਸੱਪ ਮਾਰ ਦੇ ਤੇ ਨਾਲੇ ਲਾਠੀ ਵੀ ਨਾ ਟੁੱਟੇ। ਤੂੰ ਜਿੱਦੇ ਭੱਠੀ ਚੱਲਦੀ ਹੋਈ ਸਿੱਧੇ ਥਾਣੇ ਤਲਾਹ ਕਰ ਦੇ, ਅਗਲਾ ਫੜ ਕੇ ਲੈ ਜੂ। ਤੂੰ ਤਾਂ ਪਹਿਲੀ ਤੂੰ ਤੋਂ ਕਰਿਆ ਹੀ।
ਨਹੀਂ ਮੈਂ ਕੀ ਕਰਾਂ, ਸਾਨੂੰ ਤਾਂ ਰੋਟੀ ਨਹੀਂ ਖਾਣ ਦਿੱਤੀ, ਮੇਰੇ ਤਾਂ ਲੱਗੀ ਪਈ ਸੀ ਅੱਗ, ਕਿਉਂਕਿ ਸਾਡੀ ਨੇ ਚਾਹ ਪਾਣੀ ਉਵੇਂ ਹੀ ਸਾਰਾ ਖਰਾਬ ਹੋ ਗਿਆ ਭੈਣੇ ਬਣਾਇਆ।
ਫਿਰ ਆਪਦੇ ਬੰਦੇ ਨੂੰ ਟੋਕ, ਆਪਦੇ ਬੰਦੇ ਨੂੰ।
ਉਹ ਕਿੱਥੇ ਮਰਦਾ ਮੇਰੀ ਸੁਣਦਾ, ਜੇ ਉਹ ਸੁਣਦਾ ਹੋਵੇ ਇਹਨਾਂ ਦੇ ਮੂਤ ਪੀਣ ਕਾਹਨੂੰ ਜਾਵੇ। ਫਿਰ ਮੈਨੂੰ ਕੀ ਲੋੜ ਸੀ ਸਿਆਪਿਆਂ 'ਚ ਪੈਣ ਦੀ? ਮੈਂ ਤਾਂ ਤਾਂ ਗਈ ਜਦੋਂ ਮੈਨੂੰ ਘਰੇ ਕੁਛ ਦਿਸਿਆ ਨਾ, ਉਹ ਤਾਂ ਉਵੇਂ ਹੀ ਮਰਿਆ ਵਾਂਗੂ ਪਿਆ ਗਾ। ਕੀ ਕਰਾਂ ਮੈਂ, ਦੱਸ ਮੈਨੂੰ ਤੂੰ।
ਕੋਈ ਨਾ, ਜਦੋਂ ਹੁਣ ਉੱਠਿਆ ਨਾ ਉਹਨੂੰ ਗੱਲੀ ਬਾਤੀ ਕਹਿ ਦੀ ਵੀ ਫਲਾਨੀ ਕਹਿੰਦੀ ਸੀ ਮੈਨੂੰ ਤਾਂ, ਧਮਕੀ ਦਾ ਨਾਂ ਲੈ ਦੀ ਵਿੱਚ, ਤੇ ਫੇਰ ਉਹਨੂੰ ਕਹੀਂ ਵੀ ਤੇਰਾ ਨਾਂ ਲੈਂਦੀਆਂ ਵੀ ਉਹਨਾਂ ਦੇ ਜਾਂਦਾਗਾ, ਤੇ ਫੇਰ ਆਪੀ ਘਰੇ ਕਲੇਸ਼ ਪਾਵੇ, ਦੁੱਪੜ ਪਾਵੇ, ਆਪਦੇ ਨੂੰ ਹਟਾ ਲਾ।
ਨਹੀਂ ਗਗਨ, ਆਪਾਂ ਐਂ ਕਰਦੇ ਆਂਗੇ, ਆਪਾਂ ਥਾਣੇ 'ਚ ਜਾ ਕੇ ਇਹਨਾਂ ਦਾ ਨਾਮ ਨਾ ਲਿਖਾ ਕੇ ਆਈਏ, ਉੱਥੇ ਫਸਾਵਾਂਗੇ ਇਹਨਾਂ ਨੂੰ।
ਹਾਂ।
ਇਹ ਤਾਂ ਛੁੱਟਣੇ ਨਹੀਂ ਹੈਗੇ, ਦੇਖੀ ਸਹੀ ਤੂੰ ਜਦੋਂ ਘਰੋਂ ਇਹਨਾਂ ਦੇ ਬਰਾਮਦ ਹੋ ਗਈ।
ਲੈ। ਨੀ
ਨਹੀਂ ਉਹ ਤਾਂ ਬੋਤਲਾਂ ਦੀਆਂ ਬੋਤਲਾਂ ਵੇਚਦੇ ਨੇ, ਜਦੋਂ ਆ ਕੇ ਛਾਪਾ ਮਾਰਨਗੇ ਘਰੋਂ ਨਿਕਲਣਗੀਆਂ ਭਰੀਆਂ ਹੋਈਆਂ ਬੋਤਲਾਂ, ਇਹ ਕਿੱਥੇ ਛੁੱਟ ਜਾਣਗੇ?
ਮੇਰੀ ਗੱਲ ਸੁਣ, ਉਹ ਤਾਂ ਮੇਰੀ ਗੱਲ, ਉਹ ਤਾਂ ਨਹੀਂ ਛੁੱਟਦੇ। ਮੇਰੀ ਗੱਲ ਸੁਣ, ਤੂੰ ਆਏ ਨਾ ਕਹਿ ਵੀ ਆਪਾਂ ਚੱਲ ਗਏ, ਮੈਂ ਤੇਰੇ ਨਾਲ ਆ। ਜਦੋਂ ਪੁਲਿਸ ਆ ਜੂਗੀ ਭਾਈ ਕੋਈ ਗਵਾਹੀ ਦੀ ਲੋੜ ਆ, ਅਸੀਂ ਜ਼ਰੂਰ ਪਹੁੰਚਾਂਗੇ। ਆ ਜਾ ਘੁੱਟ ਚਾਹ ਦੀ ਪੀਏ, ਹੋਰ ਕਿੱਥੇ ਗੱਲਾਂ ਮਾਰੀ ਜਾਏਂਗੀ ਬਹਿ ਕੇ।
ਹਾਂ ਮੇਰੀ ਗੱਲ ਸੁਣ, ਜੇ ਗਵਾਹੀ ਦੇਣੀ ਪਈ, ਗਵਾਹੀ ਤੈਂ ਵੀ ਦੇਣੀ ਆ, ਠੋਕ ਕੇ ਗਵਾਹੀ ਦੇਈ, ਹੋਰ ਨਾ ਕਹਿੰਦੇ ਆ ਪਿੱਠ ਪਿੱਛੇ ਮੇਰੀ ਤੇ ਉਹਦੇ ਮੂਹਰੇ ਕਿਤੇ ਉਹਨਾਂ ਦੀ ਬਣ ਕੇ ਬਹਿ ਜੇ, ਚਾਰ ਪੈਸਿਆਂ ਦੀ ਖਾਤਰ ਨਾ ਵਿਕ ਜੀ ਤੂੰ।
ਨੀ ਨਹੀਂ, ਨੀ ਨਹੀਂ,
ਐਂ ਦੇਖ ਲਈ ਵੀ ਸਾਰਿਆਂ ਦੇ ਘਰ ਖਰਾਬ ਕਰਦੇ ਨੇ ਉਹ।
ਨੀ ਨਹੀਂ ਵਿਕਦੀ, ਨਹੀਂ ਵਿਕਦੀ ਬੈਰ ਨੇ।
ਹਾਂ
ਮੈਂ ਤਾਂ ਤੇਰੇ ਜਿੰਨੇ ਕੰਮ ਆਉਣੀ ਆ, ਦੁੱਖ ਸੁੱਖ ਚ ਤੇਰੇ ਨਾਲ ਕਾਣਾ ਕੌਣ ਜਾਂਦਾ, ਮੈਂ ਜਾਂਦੀ ਆ ਕਿ ਉਹ ਜਾਂਦੀ ਆ?
ਚੱਲ ਉਹ ਤਾਂ ਮੈਂ ਮੰਨਦੀ ਆ, ਨੀ ਉਹਨੂੰ ਸ਼ਰਮ ਨਹੀਂ ਆਉਂਦੀ, ਦੇਖ ਲੈ ਬੁੜੀ ਜਹੀ ਨੂੰ। ਹੈਂ ਮੈਂ ਤਾਂ ਫਿਰ ਕਹਿਤਾ, ਮੈਂ ਤਾਂ ਤਾਈ ਤੂਈ ਕਹਿਣਾ ਹੀ ਭੁੱਲ ਗਈ, ਮੈਂ ਵੀ ਫਿਰ ਬੁੱਢੜੀ ਤੋਂ ਬਿਨਾਂ ਨਹੀਂ ਬੋਲੀ ਉਹਨੂੰ, ਉਹ ਵੀ ਕੀ ਜਾਣੂ।
ਚੱਲ ਚਾਹ ਪੀਨੇ ਨੀ, ਘੁੱਟ ਆ ਜਾ, ਉੱਥੇ ਜਾ ਕੇ ਗੱਲਾਂ ਕਰਾਂਗੇ।
ਹੱਦ ਹੋ ਗਈ ਐ। 3 ਵਜੇ ਫੋਨ ਲਾਇਆ ਸੀਗਾ, 3:21 ਹੋ ਗਿਆ। ਉਦੋਂ ਕਹਿੰਦੀ ਬਾਹਰ ਚ ਆ ਜਾ, ਉਹਦੀ ਫੜਾ ਜੂੰਗੀ। ਹੁਣ ਫੋਨ ਵੀ ਨਹੀਂ ਚੱਕਦੀ ਹੈਗੀ। ਕੀ ਕੀਤਾ ਜਾਵੇ? ਅਗਲਾ ਦੇਖਣ ਵਾਲਾ ਕਹੂਗਾ ਲੈ ਇਹ ਪਤਾ ਨਹੀਂ ਇਹਨਾਂ ਦੇ ਬਾਹਰ ਚ ਕਿਉਂ ਖੜਾ। ਹੈਪੀ ਤੁਰਿਆ ਆਉਂਦਾ, ਕਿਤੇ ਇਹ ਤਾਂ ਨਹੀਂ ਲੈ ਕੇ ਆਉਂਦਾ? ਚੱਲ ਪੁੱਛ ਲੈਨੇ ਆ।
ਉਹ ਆਇਆ ਆ ਜਾ ਭਰਾਵਾ, ਮੈਂ ਤਾਂ ਬਾਹਲੇ ਟਾਈਮ ਦਾ ਡਿੱਕੀ ਜਾਂਦਾ, ਲੈ ਫੜਾ।
ਉਹ ਫੜਾ ਨਾ, ਕੋਈ ਨਾ, ਖੜ ਜਾ, ਉੱਥੇ ਰੱਖੀ ਪਈ ਐ।
ਉਹ ਹਜੇ ਰੱਖੀ ਪਈ ਆ ਯਾਰ, ਹੱਦ ਹੋ ਗਈ ਦੱਸ, ਮੈਂ ਕਿਹੜੇ ਵੇਲੇ ਦਾ ਡਿੱਕੀ ਨਾ। ਉਹ ਤੇਰੀ ਮਾਂ ਨੂੰ ਕਹਿੰਦੇ ਫੋਨ ਤਾਂ ਚੱਕ ਲੈ, ਤਾਈ ਵੀ ਹੱਦ ਕਰਦੀ ਐ।
ਉਹ ਗੱਲ ਪਤਾ ਕੀ ਹੋ ਗਈ ਸੀ ਬੰਟੋ?
ਹਾਂ।
ਠੀਕ ਹੈ, ਕੱਲ ਆਪਣੇ ਉਹ ਗੁਆਂਢੀਆਂ ਦੇ ਪੈ ਗਈ ਸੀ ਰੇਡ ਕਰਕੇ, ਉਹ ਖੇਤ ਰੱਖੀ ਪਈ ਸੀ, ਉੱਥੋਂ ਪਾਉਣ ਗਿਆ ਹੋਇਆ ਬੰਦਾ, 10 ਮਿੰਟ ਖੜ ਜਾ।
ਅੱਛਾ।
ਤੇ ਕਿੰਨੇ ਰੁਪਏ ਊਂ ਰੁਪਏ ਕਿੰਨੇ ਕਰਿਆ ਤੂੰ?
ਓ ਯਾਰ, ਰੁਪਈਏ ਜਿਹੜੇ ਹੈਗੇ ਆ ਉਨੇ ਹੀ ਕੀਤੇ ਆ।
ਅੱਗੇ ਤੋਂ ਭਰਾਵਾ ਗਾਹਾਂ ਰੁਪਏ ਵੱਧ ਲੈ ਕੇ ਆਇਆ ਕਰ, ਠੀਕ ਹੈ ਨਾ? 200 ਰੁਪਏ ਹਿਸਾਬ ਨਾਲ ਨਹੀਂ ਬੋਤਲ, ਹੁਣ 250 ਰੁਪਏ ਹਿਸਾਬ ਨਾਲ ਮਿਲੂਗੀ।
ਉਹ ਯਾਰ ਮੈਂ ਹੁਣ ਰੋਜ਼ ਹੀ ਲੈਣ ਆਉਂਦਾ, ਨਾਲੇ ਮੇਰੀ ਗੱਲ ਸੁਣ, ਤਾਈ ਤਾਂ ਮੈਨੂੰ ਇਹ ਕਹਿੰਦੀ ਸੀਗੀ, ਕਹਿੰਦੀ ਤੈਨੂੰ ਪੈਸਿਆਂ ਦੀ ਕੀ ਲੋੜ ਆ, ਤੂੰ ਊਂ ਹੀ ਲੈ ਜਾ। ਹਜੇ ਤਾਈ ਤਾਂ ਮਾੜੀ ਮੋਟੀ ਰਿਸ਼ਤੇਦਾਰੀ ਲਿਹਾਜ਼ ਰੱਖਦੀ ਆ, ਤੂੰ ਤਾਂ ਜਮੇ ਹੀ ਸਰੀਕੇ ਨੂੰ ਭੁੱਲਿਆ ਬੈਠਾ। ਉਹ ਤਾਂ ਮੈਨੂੰ ਫ੍ਰੀ ਚ, ਉਹ ਤਾਂ ਚੱਲ ਮੈਂ ਮਾਨਤਾਨ ਰੱਖ ਲਿਆ, ਮੈਂ ਤਾਈ ਤੁਹਾਡਾ ਵੀ ਖਰਚਾ ਆਉਂਦਾ, 200 ਰੁਪਇਆ ਦਿੱਤਾ ਇੱਕ ਬੋਤਲ ਦਾ, ਦੋ ਮੰਗਾਈਆਂ ਸੀਗੀਆਂ, ਤੂੰ ਮੈਨੂੰ ਕਹੀ ਨਾ ਅੱਗੇ ਤੋਂ ਵੱਧ ਕਰਿਆ ਕਰ, ਇਹ ਕਾਹਦੀ ਉਹ ਹੋਈ ਯਾਰ?
ਉਹ ਤੈਨੂੰ ਪਤਾ ਯਾਰ ਖੇਚਲਾ ਬਾਹਲੀ ਹੋ ਜਾਂਦੀ ਹੈ ਸਾਡੇ ਨਾਲ, ਉਹ ਸਮਾਨ ਆਪਾਂ ਪਹਿਲਾਂ ਬਾਕੀ ਚੀਜ਼,
ਆਖੇ ਐਂ ਤਾਂ ਰੇਡਾਂ ਪੈਂਦੀਆਂ, ਐਂ ਤਾਂ ਤੁਹਾਡੇ ਤੇ ਰੇਡਾਂ ਪੈਂਦੀਆਂ ਨੇ। ਤੇਰੀ ਮਾਂ ਕੋਈ ਹੋਰ ਗੱਲ ਕਹਿੰਦੀ ਆ, ਤੂੰ ਕੋਈ ਹੋਰ ਕਹਿੰਦਾ, ਮੇਰੇ ਵਰਗਾ ਆਕਿਆ ਜਾ ਕੇ ਥਾਣੇ ਵੜ ਜਾਂਦਾ ਵੀ ਅਗਲਾ ਦਾਰੂ ਕੱਢੀ ਜਾਂਦੇ ਉਹ।
ਬਾਕੀ ਚੀਜ਼ ਪੀ ਕੇ ਦੇਖੀ ਤੂੰ, ਰਾਹ ਭੁੱਲ ਜਾਏਗਾ।
ਉਹ ਯਾਰ ਮੇਰੀ ਗੱਲ ਸੁਣ ਲੈ, ਚੀਜ਼ ਹੋਵੇ ਇੱਕ ਨੰਬਰ ਹੋਵੇ, ਮੇਰੇ ਆਉਣਾ ਸਾਲੇ ਨੇ, ਠੀਕ ਹੈ, ਉਹਨੂੰ ਮੈਂ ਕਿਹਾ ਸੀ ਵੀ ਪੂਰੀ ਘੈਂਟ ਦਾਰੂ ਲਿਆ ਕੇ ਰੱਖੂੰਗਾ, ਇਹ ਨਾ ਹੋਵੇ ਵੀ ਮੈਨੂੰ ਉਹ ਲਾਂਭਾ ਦੇ ਦੇ।
ਹਾਂ, ਤੈਨੂੰ ਕੋਈ ਲਾਂਭਾ ਨਹੀਂ ਦਿੰਦਾ, ਤੈਨੂੰ ਐ ਕਹੂਗਾ ਵੀ ਦਾਰੂ ਲਿਆਂਦੀ ਕਿੱਥੋਂ ਆ ਤੂੰ। ਤੈਨੂੰ ਤਾਂ ਮੈਂ ਤੈਨੂੰ ਦੱਸਤਾ, ਪੀ ਕੇ ਤੇਰਾ ਸਾਲਾ ਤੈਨੂੰ ਇਹ ਗੱਲ ਕਹੂਗਾ।
ਅੱਛਾ।
ਹਾਂ, ਤਾਂ ਮੈਂ ਤੈਨੂੰ ਕਹਿੰਦਾ ਸੀ ਰੁਪਈਆਂ ਪਿੱਛੇ ਨਾ ਸੋਚਿਆ ਕਰ, 200 ਰੁਪਏ 250 ਰਿਸ਼ਤੇ ਨੇ ਕਿਹੜਾ ਰੋਜ਼ ਰੋਜ਼ ਆਉਣਾ।
ਹੁਣ ਯਾਰ ਮੇਰੀ ਗੱਲ ਸੁਣ ਯਾਰ, ਊਂ ਨਾ ਮੇਰੇ ਪਟੇ ਪਵਾ ਦੀ, ਹੁਣ ਲਿਆ ਦੇ ਯਾਰ ਮੈਨੂੰ, ਇੱਥੇ ਘੰਟਾ ਹੋਣ ਵਾਲਾ ਖੜੇ ਨੂੰ ਦੱਸ।
ਹੂੰ, ਆ ਗਿਆ ਬਸ, ਲਿਆ, 2 ਮਿੰਟ ਖੜ ਜਾ, ਆ ਗਿਆ, ਆ ਜਾ, ਨਾਲ ਹੀ ਆ ਜਾ, ਉੱਥੇ ਹੀ ਫੜਾ ਦੂੰ।
ਮੈਂ ਆਵਾਂ ਮਗਰ? ਚੱਲ ਆ ਜਾ।
ਸੋਹਣਾ ਗਾ, ਘੈਂਟ ਆ ਗਾ, ਚੱਲੀ ਆਂਦੇ ਹੀ ਨਾਟਕ।
ਗਗਨ।
ਨੀ ਕੌਣ ਆ?
ਮੀਂਹ ਤਾਂ ਕਰੀ ਆ।
ਲੰਘਿਆ ਲੰਘਿਆ।
ਆਉਣੀ ਆਉਣੀ ਆ। ਨੀ ਕੁੱਤਾ ਜਿਹਾ ਬੰਨਿਆ ਤੁਹਾਡਾ, ਮੈਂ ਤਾਂ ਫੇਰ ਆਉਂਗੀ।
ਨੀ ਆਇਆ ਲੰਘਿਆ, ਉਹ ਤਾਂ ਪਸ਼ੂ ਵਾਲੇ ਚ ਆ।
ਮੈਨੂੰ ਤਾਂ ਨਾ ਬਲਾ ਹੀ ਡਰ ਲੱਗਦਾ ਤੇ ਭੌਂਕਦਾ ਜੇ ਬਲਾ ਹੀ ਆ ਤੁਹਾਡਾ ਕੁੱਤਾ ਤਾਂ।
ਹੋਰ ਅੜੇ ਲੈ, ਬਾਜ ਘਟਾਤੀ ਮੈਂ ਟੀਵੀ ਦੀ। ਤੂੰ ਸੁਣਾ, ਵਧੀਆ ਹੋਇਆ ਨੀ ਆ ਗਈ, ਦੁਪਹਿਰੇ ਦੁਪਹਿਰੇ ਆ ਜਾ ਕਰ, ਮੇਰਾ ਤਾਂ ਆਪ ਨੀ ਜੀ ਲੱਗਦਾ।
ਕੀ ਨੀ ਤੇਰਾ ਜੀ ਲੱਗਦਾ, ਮੈਂ ਤਾਂ ਤੇਰੇ ਕੋਲ ਗੱਲ ਕਰਨ ਆਈ ਸੀ।
ਕੀ ਹੋ ਗਿਆ?
ਨੀ ਉਹਦੀ ਨੂੰਹ ਤਾਂ ਡਰੀ ਫਿਰਦੀ ਆ ਪ੍ਰੀਤੋ ਦੀ।
ਪ੍ਰੀਤੋ ਦੀ ਨੂੰਹ ਡਰੀ ਫਿਰਦੀ ਆ? ਕਿਉਂ, ਕੀ ਹੋ ਗਿਆ?
ਲੈ ਉਹ ਫੇਰ ਪਾਈ ਬੈਠੀ ਅੱਜ ਘਰੇ, ਦਾਰੂ ਕੱਢੀ ਜਾਂਦੀ ਆ।
ਫਿਰ ਜਿਹੇ ਜਿਹੀਆਂ ਕਰਤੂਤਾਂ ਕਰੂਗੀ, ਕਹਿੰਦੇ ਹੁੰਦੇ ਹੈਗੇ ਵੀ ਕਰਤੂਤ ਵਾਲਾ ਕਰਤੂਤੋਂ ਨਹੀਂ ਜਾਂਦਾ, ਭਾਵੇਂ ਦੀ ਕੱਟ ਕੱਟ ਮਰ ਜੇ, ਇਹ ਨਹੀਂ ਕਰਤੂਤੋਂ ਜਾਂਦੇ। ਜੇ ਹੁਣ ਇਹਨਾਂ ਦੀ ਕਰਤੂਤ ਹੀ ਇਹੋ ਜਿਹੀ, ਡਰਨ ਵਾਲੀ ਡਰੀ ਜਾਂਦੇ, ਆਪਾਂ ਕਾਹਦੇ, ਆਪਾਂ ਕਿਹੜਾ ਚੋਰ ਆ, ਆਪਾਂ ਆਪਦੇ ਘਰੇ ਨਜ਼ਾਰੇ ਲੈਨੇ ਆ।
ਨੀ ਮੈਂ ਕਿਹੜਾ ਚੋਰ ਦੀ ਗੱਲ ਕਰਦੀ ਆ, ਮੈਂ ਤਾਂ ਉਹ ਬੰਦ ਕਰ ਤੂੰ ਟੀਵੀ ਜਾਏ, ਬੰਦ ਕਰ, ਮੇਰਾ ਗੱਲਾਂ ਸੁਣ।
ਨਹੀਂ ਮੈਂ ਬਾਜ ਘਟਾ ਲੈਣੀ, ਇਹ ਨਾਟਕ ਮੈਨੂੰ ਸੋਹਣਾ ਲੱਗਦਾ।
ਮੈਂ ਤਾਂ ਬੰਦ ਝੱਟ ਆਈ ਹੈਗੀ, ਫੇਰ ਦੇਖ ਲਈ ਫਿਰ, ਕੋਈ ਨੀ ਪਾਸ ਕਰ ਦੇ।
ਚੱਕ ਲੈ ਬੋਲ।
ਹਾਂ, ਮੈਂ ਤਾਂ ਇਹ ਕਹਿੰਦੀ ਆ, ਮੈਂ ਕਿਹਾ ਮੇਰੇ ਕੋਲੇ ਆਈ ਤੇ ਮੈਂ ਤਾਂ ਬੈਠੀ ਨਾਵਲ ਜੀ ਪੜ੍ਹੀ ਜਾਵਾਂ ਤੇ ਮੈਨੂੰ ਕਹਿੰਦੀ ਆ ਕਿ ਮੈਂ ਤਾਂ ਡਰਦੀ ਆ ਗਈ।
ਹਾਂ। ਹਾਂ,
ਮੈਂ ਕਿਹਾ ਫਿਰ ਮੈਂ ਤਾਂ ਹੋਰ ਭਰਤੀ ਮੂਹਰੋਂ।
ਵਧੀਆ ਹੋਇਆ।
ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਕਿਹਾ ਐਂ ਤਾਂ ਜੇ ਤੂੰ ਉਹਦੇ ਨਾਲ ਸ਼ਰਾਬ ਕਢਾਉਣ ਲੱਗ ਗਈ, ਜੇ ਤੇਥੋਂ ਚੀਜ਼ਾਂ ਮੰਗਣ ਲੱਗ ਗਈ, ਉਹੀ ਆਦਤ ਤੈਨੂੰ ਪੈ ਜੂਗੀ।
ਹਾਂ, ਵੀ ਪਾਣੀ ਪਾ ਦੇ, ਕਦੇ ਮੈਨੂੰ ਬੱਠਲ ਫੜਾ ਦੇ, ਕਦੇ ਮਿੱਟੀ ਗੁੰਨ ਦੇ।
ਹਾਂ। ਨੀ ਭੈਣੇ, ਚੱਲ ਆਹ ਗੱਲਾਂ ਦਾ ਮੈਨੂੰ ਤਾਂ ਪਤਾ ਹੀ ਨਹੀਂ, ਤੈਨੂੰ ਪਤਾ ਮੇਰਾ ਤਾਂ ਬੰਦਾ ਜਮਾ ਸੋਫੀ ਹੈ, ਮੈਨੂੰ ਤਾਂ ਪਤਾ ਹੀ ਨਹੀਂ ਆਹ ਚੀਜ਼ਾਂ ਬਾਰੇ।
ਹਾਂ ਭੈਣੇ, ਵੈਸ਼ਨੂੰ ਟੱਬਰ ਆ ਤੁਹਾਡਾ।
ਹਾਂ, ਤੇ ਅਸੀਂ ਤਾਂ ਕਦੇ ਮੁੱਲ ਦੀ ਨਹੀਂ ਦੇਖੀ ਆ, ਘਰ ਦੀਆਂ ਕੱਢੀਆਂ ਤਾਂ ਦੇਖਣੀਆਂ ਹੀ ਕਿੱਥੋਂ ਆ। ਤੇ ਮੈਂ ਤਾਂ ਉਹਨੂੰ ਹਾਂ, ਮੈਂ ਤਾਂ ਉਹਨੂੰ ਸਿੱਧੀ ਸਿੱਧੀ ਗੱਲ ਇਹ ਕਹੀ ਆ।
ਚੱਲ ਰੱਬ ਬਚਾਵੇ ਭੈਣੇ, ਨਸ਼ਿਆਂ ਤੋਂ ਦੂਰ ਹੀ ਰੱਖੇ। ਹਾਂ।
ਕਹਿੰਦੀ ਆ ਕਿ ਅਸੀਂ ਅੱਡ ਹੋ ਜਾਈਏ, ਤੇ ਮੈਂ ਤਾਂ ਬਲਦੀ ਤੇ ਐਂ ਸੀਖ ਲਾਤੀ।
ਵਧੀਆ ਹੋ ਗਿਆ।
ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਗੱਲੀ ਕਰ ਗਈ ਦੋ ਪਾਸੇ ਦੀ।
ਹੂੰ
ਮੈਂ ਕਿਹਾ ਮੇਰੀ ਗੱਲ ਸੁਣ, ਉਹ ਤਾਂ ਮੈਂ ਚਾਹੁੰਦੀ ਨਹੀਂ ਵੀ ਸੱਸ ਨੂੰਹ ਅੱਡ ਹੋਵੋ, ਮੈਂ ਕਿਹਾ ਚੱਲ ਪਰਿਵਾਰ ਪਰਿਵਾਰ ਹੀ ਹੁੰਦਾ, ਤੇ ਮੈਂ ਇਕੱਠੀਆਂ ਰਹੋ।
ਹੂੰ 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 ਆਹੋ।
ਪਰ ਮੈਂ ਕਿਹਾ ਜੇ ਤੁਸੀਂ ਇਕੱਠੀਆਂ ਰਹੋਗੀਆਂ, ਫੇਰ ਮੈਂ ਕਿਹਾ ਰੱਬ ਨਾ ਕਰੇ ਕਦੇ ਰੇੜ ਪੈ ਗਈ ਤੇ ਚੱਕਿਆ ਤੇਰਾ ਬੰਦਾ ਵੀ ਜਾਊ ਤੇ ਬੁੜੀ ਤਾਂ ਤੁਹਾਡੀ ਚੱਕੀ ਜਾਣੀ ਆ।
ਹਾਂ ਹਾਂ,
ਤੇ ਮੈਂ ਕਿਹਾ ਮੁੜ ਕੇ ਉਦੋਂ ਬਾਅਦ ਤੇਰੇ ਕੋਲ ਹੋਰ ਕੋਈ ਕੰਮ ਕੀਤਾ ਨਹੀਂ, ਮੁੜ ਕੇ ਤੂੰ ਵੇਚਣ ਲੱਗ ਜਾਏਂਗੀ। ਮੈਂ
ਵਧੀਆ ਹੋਇਆ ਡਰਾਤੀ।
ਹਾਂ।
ਸਾਡੇ ਘਰੇ ਵੀ ਆਈ ਸੀਗੀ, ਉਹਦੇ ਘਰ ਵਾਲਾ ਤਾਂ ਇੰਨੀ ਦਾਰੂ ਪੀਣ ਲੱਗ ਗਿਆ ਭੈਣੇ।
ਅੱਛਾ, ਕੀ ਕਹਿੰਦੀ?
ਮੈਂ ਕਿਹਾ ਜਦੋਂ ਪ੍ਰੀਤੋ ਤੋਂ ਵਾਧੂ ਮਿਲਦੀ ਆ ਤੇ ਪੀਣੀ ਆ ਅਗਲੇ ਨੇ ਵੀ ਜੀਤੋ ਆਪਦੇ ਬੰਦੇ ਭੈਣੇ ਸੰਭਾਲੇ ਜਾਂਦੇ ਸੰਭਾਲੇ ਜਾਓ, ਕਿਉਂਕਿ ਵੇਚਣ ਵਾਲਿਆਂ ਨੇ ਤਾਂ ਸ਼ਰਮ ਲਾ ਲਈ, ਇਹਨਾਂ ਨੇ ਤਾਂ ਵੇਚਣੀ ਆ ਘਰ ਪੱਟਿਆਂ ਦੇ ਆਪਣੇ ਵਰਗਿਆਂ ਦੇ।
ਹਾਂ। ਨਾ ਕਹਿੰਦੀ ਆ ਕਿ ਜੇਬੀ ਤਾਂ ਸਾਡੇ ਬਾਹਰ 'ਚ ਹੀ ਲਿਟਦਾ ਹੁੰਦਾ ਸੀ, ਕਹਿੰਦੀ ਪੀ ਕੇ ਸ਼ਰਾਬ।
ਹਾਂ ਹਾਂ,
ਮੈਂ ਕਿਹਾ ਜੇਬੀ ਤੁਹਾਡੇ ਬਾਹਰ 'ਚ ਲਿਟਦਾ ਸੀ, ਮੈਂ ਫਿਰ ਉਹ ਤਾਂ ਮਾੜੀ ਗੱਲ ਥੋੜੀ ਹੈ ਭਾਈ, ਤੁਸੀਂ ਜੇ ਦਿੰਦੇ ਸੀ ਤਾਂ ਵਿਚਾਰਾ ਲਿਟਦਾ ਸੀ, ਹਨਾ।
ਲੈ ਆ ਕੇ ਵਿਚਾਰਾ ਲੜਦਾ ਸੀ, ਵਿਚਾਰਾ ਨਾ ਜਾਵੇ, ਉਹ ਕਿਹੜਾ ਕਿਸੇ ਨੂੰ ਸੱਦ ਕੇ ਲਿਆਉਣੀਆਂ, ਜੇ ਜਾਂਦੇ ਆ ਤਾਂ ਅਗਲੀਆਂ ਵੇਚਦੇ ਆ।
ਕਹਿੰਦੀ ਉਹਨੇ ਤਾਂ ਦਵਾਈ ਲੈ ਲਈ, ਸਾਡੇ ਲੈਣੋਂ ਹਟ ਗਿਆ ਸ਼ਰਾਬ।
ਅੱਛਾ
ਕਹਿੰਦੀ ਤੂੰ ਦਵਾਈ ਦਵਾਈ ਖਾਂਦਾ, ਕੋਈ ਸ਼ਰਾਬ ਨਹੀਂ ਪੀਂਦਾ ਹੁਣ। ਕਹਿੰਦੀ ਆਇਆ ਨਹੀਂ ਕਦੇ।
ਚੱਲ ਵਧੀਆ, ਜੇ ਭਾਈ ਆਪਦੀ ਉਹਨੇ ਕਿਰਨਾਂ ਨੇ ਹਟਾ ਲਿਆ ਤਾਂ ਚੰਗਾ, ਅਗਲੀ ਦਾ ਘਰ ਬੰਨਿਆ ਜਾਊਗਾ। ਆਪਾਂ ਤਾਂ ਕਹਿੰਦੇ ਜਿਹੜਾ ਕੋਈ ਕਰਦਾ ਆਪਦੇ ਘਰ ਵਾਸਤੇ ਚੰਗਾ ਹੀ ਕਰਦਾ।
ਹੂੰ।
ਨਾਲੇ ਤੀਵੀਂ ਜੇ ਬੰਦੇ ਨੂੰ ਨਸ਼ੇ ਪੱਤੇ ਤੋਂ ਹਟਾਉਂਦੀ ਆ ਨਾ, ਤੇ ਉਹ ਚੰਗਾ ਹੀ ਕਰਦੀ ਹੁੰਦੀ ਆ। ਦੇਖ ਤੀਵੀਂ ਨੂੰ ਦੁੱਖ ਕਿਸ ਗੱਲ ਦਾ ਹੁੰਦਾ ਵੀ, ਨਹੀਂ ਤਾਂ ਅਗਲੀ ਕਹਿੰਦੇ ਵੀ ਖਾਂਦਾ ਪੀਂਦਾ ਪੀ ਜਾਵੇ, ਆਪਾਂ ਨੂੰ ਵੀ ਮਰੂਗਾ, ਠੀਕ ਆ।
ਮਰੂਗਾ।
ਪਰ ਅਗਲੀ ਨੂੰ ਇਹ ਹੁੰਦਾ ਮੇਰੇ ਜਵਾਕ ਆ, ਮੇਰਾ ਘਰ ਬਾਰ ਆ, ਮੇਰੇ ਸਿਰ ਦਾ ਸਾਈਂ ਆ, ਹਨਾ, ਵੀ ਮੇਰੇ ਮੋਹ ਪਿਆਰ 'ਚ ਫਰਕ ਪਊਗਾ, ਮੇਰੇ ਰਿਸ਼ਤੇਦਾਰ ਨੱਕ ਬੁੱਲਾਂ ਕੱਢਣਗੇ। ਤੀਵੀਂ ਕਰਦੀ ਤਾਂ ਭਲਾ ਹੁੰਦੀ ਆ, ਪਰ ਇਹ ਬੰਦਿਆਂ ਨੂੰ ਭੈਣੇ ਉਦੋਂ ਸਮਝ ਆਉਂਦੀ ਆ ਜਦੋਂ ਤੀਵੀਂ ਮੇਰੇ ਵਰਗੀ ਪਾਸਾ ਵੱਟ ਲੈਂਦੀ ਆ, ਮੁੜ ਕੇ ਬੁਲਾਉਂਦੀ ਨਹੀਂ। ਕਹਿੰਦੇ ਹੁੰਦੇ ਆਪਦੀ ਬੰਦਾ ਰੋਜੀ ਰੋਟੀ ਤੋਂ ਜਾਂਦਾਗਾ, ਜਦੋਂ ਤੀਵੀਂ ਨਾਲ ਬਹਿਬਤਾ ਕਰੂਗਾ, ਹੋਰ ਤੀਵੀਂ ਨੇ ਵਿਚਾਰੇ ਨੇ ਕੀ ਕਰਨਾ ਹੁੰਦਾ। ਚੱਲ ਕੋਈ ਨਾ, ਤੂੰ ਸਾਡੇ ਘਰੇ ਆਈ ਆ, ਸੁੱਖ ਨਾਲ ਬਹਿ ਜਾ, ਮੈਂ ਚਾਹ ਪਾਣੀ ਕਰਦੀ ਆ।
ਉਹ ਤਾਂ ਗੱਲ ਆ। ਮੇਰੀ ਗੱਲ ਸੁਣ, ਕੋਈ ਨੀ, ਚਾਹ ਤਾਂ ਮੈਂ ਪੀ ਕੇ ਆਈ ਆ, ਕਿਉਂਕਿ ਉਹ ਸਾਡੇ ਘਰੋਂ ਪੀ ਕੇ ਗਈ ਹੈ ਚਾਹ। ਬਸ ਉਹ ਚਾਹ ਪੀਂਦੇ ਪੀਂਦੇ ਮੈਂ ਉਹਦੇ ਨਾਲ ਹੀ ਤੁਰ ਆਈ ਸੀ, ਉਧਰ ਨੂੰ ਬਾਗੀ।
ਅੱਛਾ।
ਮੈਂ ਕਿਹਾ ਮੈਂ ਤਾਂ ਗਗਨ ਭੈਣ ਕੋਲ ਜਾ ਕੇ ਆਉਣੀ ਆ।
ਹਾਂ ਹਾਂ
ਤੇ ਮੈਂ ਇੱਕ ਗੱਲ ਹੋਰ ਦੱਸਾਂ, ਨਹੀਂ ਸਾਡੀ ਤਾਂ ਨਾ ਕੰਧ ਸਾਂਝੀ ਹੈ ਸੱਚੀ, ਮੈਨੂੰ ਤਾਂ ਸਿਆਪਾ ਹੀ ਹੋਇਆ ਪਿਆ।
ਹਾਂ, ਸਿਆਪਾ ਹੋਇਆ। ਮੇਰੀ ਗੱਲ ਸੁਣ, ਨਾ ਜਾਣੇ ਇਹਨਾਂ ਨੇ ਢੋਲੀ ਦਾਰੂ ਦੀ ਪਾਤੀ, ਪੁਲਿਸ ਪਲਸ ਆ ਗਈ, ਜੇ ਢੋਲੀ ਇਹਨਾਂ ਨੇ ਤੁਹਾਡੇ ਘਰੇ ਟਪਾਤੀ ਤੇ ਤੁਸੀਂ ਤਾਂ ਭਰੇ ਭਰੇ ਉਹਦੀ ਫੜੇ ਜਾਓਗੇ।
ਹਾਂ, ਅਸੀਂ ਨਹੀਂ ਫੜੇ ਜਾਂਦੇ, ਅਸੀਂ ਨਹੀਂ ਫੜੇ ਜਾਂਦੇ, ਸਾਨੂੰ ਇਸ ਗੱਲ ਦਾ ਨੀ ਡਰ ਹੈਗਾ।
ਵਿੜਕ ਰੱਖਿਆ ਕਰ। ਅੱਛਾ, ਹਾਂ ਵੀ ਓੜਦਾ ਪਤਾ ਨਹੀਂ ਕਈ ਵਾਰ
ਸਾਰਾ ਆਸ ਗੁਆਂਢ ਸਾਡੇ ਵੱਲ ਆ, ਸਾਰੇ ਆਸ ਗੁਆਂਢ ਨੂੰ ਪਤਾ ਵੀ ਬੰਟੂ ਕਹੇ ਜਾ ਬੰਦਾ, ਨਸ਼ੇ ਪੱਤੇ ਨੂੰ ਉਹਨੂੰ ਕੋਈ ਊਂ ਮੰਗਾ ਨਾ ਤਾਂ ਉਹਨੂੰ ਨਹੀਂ ਹੱਥ ਲਾਉਂਦਾ ਹੈਗਾ।
ਨਹੀਂ, ਉਹ ਤਾਂ ਨਹੀਂ ਹੱਥ ਲਾਉਂਦਾ, ਮੇਰੀ ਗੱਲ ਸੁਣ, ਠੀਕ ਹੈ, ਬੰਟੂ ਤਾਂ ਨਹੀਂ ਹੱਥ ਪਾਉਂਦਾ।
ਹਾਂ,
ਇਹ ਜਿਹੜੇ ਪੁਲਿਸ ਵਾਲੇ ਹੁੰਦੇ ਆ, ਇਹ ਕਿਸੇ ਦੇ ਮਿੱਤ ਨਹੀਂ ਮੁਲਾਜ਼ਮ ਭੈਣੇ, ਉਹ ਤਾਂ ਕਹਿ ਦੇਣਗੇ ਨਹੀਂ ਆਪ ਖਾਂਦਾ ਪੀਂਦਾ ਤਾਂ ਇਹ ਤਾਂ ਇੰਨੀ ਸੋਹਣੀ ਸਿਹਤ ਆ, ਵੀ ਇਹ ਕਿਤੇ ਵੇਚ ਕੇ ਪੈਸਾ ਜੋੜਦੇ ਆ, ਐਂ ਸੋਚ ਲੈਂਦੇ ਪੁਲਿਸ ਵਾਲੇ, ਨਹੀਂ ਕਿਸੇ ਦੇ ਬਣੇ।
ਵੀ ਬਚਾਈ ਰੱਖਿਆ ਕਰ, ਕੰਧ ਤੋਂ ਬਿੜਕ ਰੱਖਿਆ ਕਰ, ਜਾਂ ਲਾ ਦੋ ਕਰੰਟ ਵਾਲੀ ਤਾਰ।
ਇਹ ਵੀ ਗੱਲ ਤੇਰੀ ਸਹੀ ਹੈ। ਨਹੀਂ ਆ ਤਾਂ ਮੈਂ ਕਦੇ,
ਆਪੀ ਜਦੋਂ ਲਾਣ ਇੱਧਰ ਟਪਾਉਣਗੇ, ਨਾਲ ਲੱਗ ਜਾਣਗੇ, ਮਰ ਜਾਣਗੇ।
ਮੇਰੀ ਗੱਲ ਤਾਂ ਸੁਣਾ, ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ ਵੀ ਕੰਧ ਉੱਤੋਂ ਟਪਾ ਦੇਣਗੇ।
ਹਾਂ,
ਮੈਂ ਤਾਂ ਤੈਨੂੰ ਐਂ ਗੱਲ ਕਹਿਣ ਲੱਗੀ ਸੀ ਵੀ ਸਾਡੀ ਤਾਂ ਕੰਧ ਸਾਂਝੀ ਆ, ਉੱਤੋਂ ਦੇ ਏਡਾ ਗੰਦਾ ਮੁਸਕ ਮਾਰਦਾ ਨਾ, ਸਾਨੂੰ ਤਾਂ ਪਤਾ ਨਹੀਂ, ਤਾਂ ਅਸੀਂ ਕਦੇ ਘਰੇ ਨਹੀਂ ਬਾੜੀ।
ਮੁਸ਼ਕ ਤਾਂ ਮਾਰੂ ਭੈਣੇ ਲਾਹਣ ਗੁੜ ਜਦੋਂ ਗਲਦਾ ਹੈਗਾ ਉਹਦਾ ਮੁਸ਼ਕ ਹੀ ਆਊ।
ਹਾਂ, ਓਹੋ, ਜਿੰਨੇ ਉਹ ਨਾ ਚਿਰ ਬੰਟੂ ਤਾਂ ਮੈਨੂੰ ਐਂ ਕਹਿ ਦਿੰਦਾ, ਉਹ ਕਹਿੰਦਾ ਮੈਂ ਤਾਂ ਬਾਹਰ ਜਾਣਾ ਘਰੋਂ। ਮੈਂ ਕਿਹਾ ਤੂੰ ਤਾਂ ਬਾਹਰ ਵਗ ਜਾਣਾ, ਮੈਂ ਕਿੱਥੇ ਜਾਵਾਂ?
ਭੈਣੇ ਹੈ ਤਾਂ ਮਾੜਾ, ਪਰ ਕੀਤਾ ਵੀ ਕੀ ਜਾਵੇ। ਕਹਿੰਦੇ ਹੁੰਦੇ ਹੁਣ ਜਿਹੜੇ ਕਰਦੇ ਉਹ ਤਾਂ ਕਰਕੇ ਰਹਿ ਜਾਂਦੇ ਆ, ਆਪਣੇ ਵਰਗੇ ਮਰ ਜਾਂਦੇ ਆ। ਚੱਲ ਕੋਈ ਨਾ, ਨੀ ਇਹਨਾਂ ਤਾਂ ਜਿੰਨਾ ਕਰ ਲਿਓ ਉਨੇ ਹੀ ਥੋੜੀਆਂ ਆ।
ਹੋਰ
ਬਲਾਈ ਸੋਹਣਾ ਨਾਟਕ ਆ।
ਚੱਲ ਐਂ ਕਰ, ਤੂੰ ਦੇਖ ਆਦਾ ਨਾਟਕ, ਮੈਂ ਤਾਂ ਜਾਨੀ ਆ ਫਿਰ।
ਹਾਏ ਤੂੰ ਮੇਰੀ ਗੱਲ ਸੁਣ, ਉਹ ਨੀਗਾ Mrs and Miss Meet,
ਹਾਂ, Mr and Mrs Mehra,
ਹਾਂ ਉਹ ਤੇ ਗਰੀਬ ਦੀ
ਗਰੀਬ ਔਰਤ ਦੀ ਮਜਬੂਰ।
ਮਜਬੂਰੀ, ਉਹ ਨਾਟਕ ਦਾ 15ਵਾਂ ਭਾਗ ਆ ਰਿਹਾ ਹੈਗਾ। ਮੈਨੂੰ ਤਾਂ ਇਹ ਬਾਹਲਾ ਹੀ ਸੋਹਣਾ ਲੱਗਦਾ, ਤੂੰ ਦੇਖ ਕੇ ਜਾਣਗੇ। ਇਹਦੇ ਨਾਲ ਤਾਂ ਬਾਹਲਾ ਕੁਛ ਹੋ ਗਿਆ, ਇਹਦੇ ਘਰਾਂ ਵਾਲਾ ਬਾਹਰ ਵਗ ਗਿਆ ਇਹ ਨਾਟਕ ਦੇ ਵਿੱਚ।
ਅੱਛਾ, ਨੀ ਭੈਣੇ ਮੇਰੀ ਗੱਲ ਤਾਂ ਸੁਣ ਲਾ, ਇਹ ਤਾਂ ਮੈਂ ਫੇਰ ਕਦੇ ਦੇਖ ਲੂੰਗੀ।
ਹਾਂ ਤੂੰ ਮੈਂ ਸਟਾਰਟ ਕਰਦੀ ਆ, ਤੂੰ ਦੇਖ।
ਚੱਲ ਮੈਂ ਆਪਦੇ ਕੋਲੇ,
ਬਾਹਰਲੇ ਦੇਸ਼ 'ਚ ਜਾਂਦੀ ਹੈ ਮੀਤ, ਬਾਹਰੋਂ ਆ ਕੇ ਕਹਿੰਦੀ ਬਲਾਈ ਸੋਹਣੀ ਬਣ ਕੇ ਆ ਜੂਗੀ, ਤੂੰ ਦੇਖ ਹੁਣ ਇਹ ਸਿੰਗਾਪੁਰ ਚੱਲੀ। 15ਵਾਂ ਭਾਗ ਦੇਖ ਤੂੰ, ਅੜਗੇ ਸੁਣ ਕੇ ਦੇਖ, ਨਾਲੇ ਉਹ ਇੰਗਲਿਸ਼ ਬੋਲਦੀ ਇੰਟਰਵਿਊ ਕਰਦੀ ਸੁਣ।
ਚਲੋ ਮੈਂ ਮਾੜਾ ਮੋਟਾ ਤਾਂ ਦੇਖ ਲੈਨੀ ਆ। ਮੈਨੂੰ ਆਏ ਸੀ ਮੈਂ ਵੀ ਘਰੇ ਜਾ ਕੇ ਕੰਮ ਕਰਨਾ ਮੈਂ ਫੇਰ।
ਨੀ ਚੁੱਪ ਨੀ, ਕੰਮ ਕਰ ਲਈ ਬਸ, ਆਹ ਨਾਟਕ ਸੋਹਣਾ ਹੈਗਾ।
ਤਪਾ ਛੱਡਿਆ ਨਾ ਆਹ ਬੁੜੀ ਜੀ ਨੇ। ਮਾਂ ਮੈਂ ਤਾਂ ਜਾ ਕੇ ਆਉਣੀ ਆ ਮੀਤ ਕੇ। ਤੜਕੇ ਤੋਂ ਹੀ ਚਲਾਉਣ ਲੱਗ ਜਾਂਦੀ ਆ ਕੰਮ।
ਹਰਪ੍ਰੀਤ ਦੀਦੀ।
ਹਾਂ ਗਗਨ, ਹੋਰ ਕਿਵੇਂ ਆ?
ਠੀਕ ਆ ਬਾਈ, ਵਧੀਆ, ਤੂੰ ਸੁਣਾ?
ਠੀਕ ਠਾਕ ਵਧੀਆ।
ਕਿੱਧਰ ਜਾਈ ਜਾਂਦੀ ਸੀ?
ਮੈਂ ਤਾਂ ਨਾ ਮੀਤ ਕੇ ਜਾ ਕੇ ਆਉਂਦੀ ਸੀ।
ਅੱਛਾ,
ਹੋਰ ਤੈਨੂੰ ਪਤਾ ਹੀ ਆ ਫਿਰ ਘਰ ਦੇ ਹਾਲ ਦਾ ਤਾਂ।
ਘਰ ਦੇ ਹਾਲ ਦਾ ਤਾਂ ਪਤਾ, ਮੈਂ ਤਾਂ ਤੁਹਾਡੇ ਘਰੇ ਜਾਂਦੀ ਸੀਗੀ ਤੇਰੀ ਸ਼ੁਭ ਚਿੰਤਕ ਬਣ ਕੇ।
ਕਿਉਂ, ਕੀ ਹੋ ਗਿਆ? ਕਿਉਂ, ਇਹ ਜਿਹਾ ਕੀ ਹੋ ਗਿਆ, ਦੱਸ ਤਾਂ ਦੇ ਮੈਨੂੰ।
ਹੋਣਾ ਕੀ ਆ, ਆ ਜਿਹੜੀ ਉਹ ਨੀ ਕਿਰਨਾ ਜੇਬੀ ਦੀ ਬਹੂ, ਭੈਣੇ ਉਹ ਤਾਂ ਚੜੀ ਚੜਾਈ ਸਾਡੇ ਘਰੇ ਆਈ, ਕਹਿੰਦੀ ਸਾਡਾ ਜੈਬੀ ਇਹਨਾਂ ਦੀ ਬੁੜੀ ਤੋਂ ਲੈ ਕੇ ਦਾਰੂ ਪੀਂਦਾ।
ਹਾਂ। ਅੱਛਾ,
ਕਹਿੰਦੀ ਮੈਂ ਤਾਂ ਜਿੱਦੇ ਭੱਠੀ ਚੱਲਦੀ ਹੋਈ, ਕਹਿੰਦੀ ਪੁਲਿਸ ਨੂੰ ਉੱਤੇ ਬੁਲਾਉਂਗੀ। ਭੈਣੇ ਆਪਦੇ ਨਚਿੱਤੇ ਰਹੋ। ਤੇ ਰਹਿੰਦੀ ਖੁੰਦੀ ਮੇਰੇ ਕੋਲ ਮੀਤ ਵੀ ਗੱਲ ਕਰ ਗਈ।
ਕੀ ਕਹਿ ਗਈ ਮੀਤ?
ਮੀਤ ਮੇਰੇ ਕੋਲ ਐਂ ਗੱਲ ਕਹੇਗੀ ਵੀ ਭਾਈ ਅਸੀਂ ਤਾਂ ਕੱਢਦੇ ਨੀ ਪੀਂਦੇ ਨੀ, ਕਹਿੰਦੀ ਸਾਡੇ ਤਾਂ ਬੰਦਾ ਕੋਈ ਹਨਾ ਵੀ ਪ੍ਰਾਹੁਣਾ ਤਰਾਉਣਾ ਆ ਜੇ ਉਦੋਂ ਬੰਟੂ ਲੈ ਕੇ ਆਉਂਦਾ ਤੁਹਾਡੇ ਘਰੋਂ।
ਹੂੰ। ਅੱਛਾ। ਹਾਂ।
ਤੇ ਭਾਈ ਉਹ ਤਾਂ ਸ਼ਰੇਆਮ ਕਹਿੰਦੀਆਂ ਸਾਰੀਆਂ। ਉਹ ਕਹਿੰਦੀ ਵੀ ਕਈ ਵਾਰ ਲਾਹਣ ਆਪਾਂ ਕਹਿ ਦਿੰਦੇ ਵੀ ਚੱਲ ਪੁਲਿਸ ਆ ਗਈ ਹਨਾ ਕਿਸੇ ਦੇ, ਵੀ ਆਪਾਂ ਗਵਾਂਢੀਆਂ ਦੇ ਟਪਾ ਦੋ ਖੁਰਨੀ ਚ, ਹੁਣ ਨਾ ਮੀਤ ਕੇ ਟਪਾ ਦੇ, ਉਹਨਾਂ ਨੇ ਤਾਂ ਕਰੰਟ ਵਾਲੀ ਤਾਰ ਲਾਤੀ।
ਹਾਂ। ਹਾਏ ਬੂ ਮੈਂ ਮਰ ਜਾ। ਤੇ ਨਾਲੇ ਨਾ ਮੈਂ ਗਗਨੇ ਤੈਨੂੰ ਐਂ ਦੱਸਾਂ ਭੈਣੇ, ਮੈਨੂੰ ਤਾਂ ਨਾ ਡਰ ਲੱਗਦਾ ਹੈ।
ਹਾਂ ਹਾਂ,
ਮੈਂ ਤਾਂ ਹੁਣ ਨਾ ਡਰਦੀ ਘਰੋਂ ਆ ਗਈ। ਤੇ ਭਾਈ ਮੇਰੀ ਸੱਸ ਤਾਂ ਨਾ ਬਾਹਲੀ ਨਿੱਡਰ ਆ ਭੈਣੇ, ਜਮਾਂ ਹੀ ਨਹੀਂ ਡਰਦੀ।
ਨੀ ਉਹ ਪੁਰਾਣੀ ਬੁੜੀ ਆ ਭੈਣੇ, ਪੁਰਾਣੇ ਜ਼ਮਾਨੇ ਕੁਛ ਹੋਰ ਸੀ, ਉਦੋਂ ਬੰਦੇ ਦਾਰੂਆਂ ਜੇ ਕੱਢਦੇ ਸੀ ਨਾ ਕੰਮ ਕਾਰ ਵਾਸਤੇ ਪੀਂਦੇ ਸੀ ਖੇਤ ਬੰਨਿਆਂ 'ਚ, ਵੀ ਚੱਲ ਆਪਦਾ ਉਹ ਕਰ ਲੈਂਦੇ ਸੀ। ਹੁਣ ਬਣਾ ਲਏ ਧੰਦੇ ਲੋਕਾਂ ਨੇ।
ਉੱਪਰ ਧੰਦੇ ਵੀ ਤਾਂ ਬਣਾਏ। ਮੇਰੀ ਗੱਲ ਸੁਣ, ਵਿਚਾਰੀ ਰੰਡੀ ਤੀਵੀਂ ਸੀ।
ਹਾਂ, ਜਵਾਕ ਪਾਲੇ, ਉਹ ਤਾਂ ਮੇਰੀ ਸੱਸ ਦੱਸਦੀ ਹੁੰਦੀ ਆ ਸਾਰੀਆਂ ਗੱਲਾਂ ਤੇਰੀ ਸੱਸ ਦੀਆਂ।
ਹਾਂ ਹਾਂ,
ਪਰ ਮੈਂ ਇਹ ਕਹਿੰਨੀ ਆ ਵੀ ਹਜੇ ਤੇਰੇ ਨਿਆਣੇ ਆ ਜਵਾਕ, ਹਜੇ ਤਾਂ ਸਕੂਲਾਂ 'ਚ ਪੜ੍ਹਦੇ ਆ, ਕੱਲ ਨੂੰ ਕਾਲਜਾਂ 'ਚ ਜਾਣਗੇ, ਮੁੜ ਕੇ ਲੋਕ ਸੋਨੂੰ ਜਵਾਕਾਂ ਨੂੰ ਮਿਹਣੇ ਦਿੰਦੇ ਆ। ਜਵਾਕ ਅੱਜ ਕੱਲ ਦੇ ਕਿੱਥੋਂ ਮਿਹਣੇ ਝੱਲਦੇ ਆ ਇਹ ਜੇ।
ਉਹ ਤਾਂ ਗੱਲ ਠੀਕ ਹੈ ਤੇਰੀ।
ਤੂੰ ਹੈਪੀ ਨੂੰ ਕਹਿ ਕੇ ਆਹ ਕਰ ਮਾੜਾ ਮੋਟਾ।
ਨਹੀਂ, ਹੈਪੀ ਨੂੰ ਬਥੇਰਾ ਕਹਿਨੀ ਐ, ਕਹਿੰਦਾ ਵੀ ਹੁਣ ਮੈਂ ਕੱਲਾ ਪੁੱਤ ਐ, ਅੱਡ ਹੁੰਦਾ ਵੀ ਮੈਂ ਸੋਹਣਾ ਨਹੀਂ ਲੱਗਦਾ, ਤੈਨੂੰ ਵੀ ਪਤਾ ਹੁਣ ਅੱਡ ਹੋਵਾਂਗੇ ਕਿਹਦੇ ਨਾਲ।
ਅੱਛਾ। ਹਾਂ ਹਾਂ, ਇਹ ਵੀ ਗੱਲ ਸਿਆਣੀ ਆ ਭਈ, ਅੱਡ ਕਿਹਦੇ ਨਾਲ ਹੋਵਾਂਗੇ?
ਫਿਰ ਅਗਲਾ ਨਾ ਅਗਲਾ ਐਂ ਕਹਿ ਦਿੰਦਾ ਵੀ ਮਾਂ ਨੇ ਬਥੇਰਾ ਕੁਛ ਬਣਾ ਲਿਆ ਸੀ ਤੇ ਹੁਣ ਆਹ ਬੁਢੇਪੇ ਵੇਲੇ ਅੱਡ ਹੋ ਕੇ ਬੈਠ ਗਏ।
ਹਾਂ, ਇਕੱਲੇ ਆ ਜਦੋਂ। ਹਾਂ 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 ਹਾਂ, ਵੀ ਸੇਵਾ ਦੇ ਮੌਕੇ ਪਾਸਾ ਵੱਟ ਗਿਆ ਕੱਲਾ ਪੁੱਤ।
ਹਾਂ, ਤੇ ਬਗਾਨੀਆਂ ਧੀਆਂ ਫਿਰ ਮਾੜਾ ਵੱਜਣ ਵਾਲਾ ਕੰਮ ਹੋ ਜਾਂਦਾ।
ਹਾਂ, ਬਾਜੇ ਜਾਂਦੇ ਆ, ਬਿਲਕੁਲ ਤੇਰੀ ਸਹੀ ਆ, ਸਿਆਣੀ ਗੱਲ ਆ। ਮੈਂ ਤਾਂ ਬਸ ਤੈਨੂੰ ਐਂ ਕਹਿੰਨੀ ਆ, ਆਪਦੀ ਸੱਸ ਨੂੰ ਦੱਸਦੀ ਮਾੜਾ ਜਿਹਾ, ਤੇ ਨਹੀਂ ਚਾਚੀ ਕੋਲੇ ਫਿਰ ਮੈਂ ਜਾ ਆਊਂ, ਜੇ ਤੈਨੂੰ ਡਰ ਲੱਗਦਾ ਬੁੜੀ ਤੋਂ ਵੀ ਤੈਨੂੰ ਬੋਲੂਗੀ। ਹੈ, ਮੈਂ ਜਾ ਆਵਾਂ?
ਨਹੀਂ ਭੈਣੇ, ਤੂੰ ਹੀ ਜਾ ਆਈ ਮੇਰੀ ਤੇ ਚੱਲ ਮੈਂ ਤਾਂ ਨਾ ਮੀਤ ਕੋਲੇ ਹੋ ਕੇ ਆਉਣੀ ਐ।
ਚੱਲ ਮੈਂ ਜਾ ਆਉਂਗੀ। ਕੋਈ ਨਾ, ਤੂੰ ਮੀਤ ਕੋਲੇ ਜਾਇਆ, ਫਿਰ ਮੈਂ ਤੇਰੀ ਸੱਸ ਕੋਲੇ ਜਾਨੀ ਐ।
ਚੱਲ ਚੰਗਾ ਜਾ।
ਹੁਣ ਨਾਲੇ ਕੱਲੀ ਹੋਊਗੀ ਘਰੇ, ਕਿਤੇ ਭੱਠੀ ਤਾਂ ਨੀ ਲਾਈ ਬੈਠੀ।
ਹਾਂ ਚੱਲ ਜਾ। ਚੱਲ ਤੈਨੂੰ ਪਤਾ ਹੀ ਆ ਮੈਂ ਤਾਂ ਡਰਦੀ ਆਈ ਆ। ਚੱਲ ਚੰਗਾ ਚੰਗਾ।
ਕੋਈ ਨਾ, ਜਾਇਆ ਮੀਤ ਕੋਲੇ। ਵਿਚਾਰੀ ਇਹ ਵੀ ਡਰਦੀ ਆ ਆਪਦੀ ਸੱਸ ਤੋਂ। ਹੈ, ਕਹਿੰਦੇ ਹੁੰਦੇ ਆ ਵੀ ਆਪਦੀ ਸੱਸ ਦੀਆਂ ਹੀ ਖਾਣੀਆਂ, ਜਦੋਂ ਉਹ ਮਿਹਨਤ ਕਰਦੀ ਆਪੀ ਊਣੇ ਆ ਭਾਈ ਵੀ ਇਹ ਖਾਂਦੇ ਵੀ ਆ ਦੋਨੇ ਜੀ, ਹਨਾ। ਚੱਲ ਮੈਂ ਪਹਿਲਾਂ ਹੁਣ ਚਾਚੀ ਕੋਲੇ ਜਾ ਕੇ ਆਉਣੀ, ਪ੍ਰੀਤੋ ਕੋਲੇ, ਇਹਨਾਂ ਦੇ ਘਰੇ ਜਾਵਾਂ ਹੈਪੀ ਕੇ।
ਲੈ ਏਸੀ ਛੱਡੀ ਬੈਠੀ ਹੈ ਅੰਦਰ।
ਬਸ ਭੈਣੇ ਵਿਹਲੀ ਬੈਠੀ ਨਾ, ਮੈਂ ਤਾਂ ਨਾਵਲ ਜੀ ਪੜ੍ਹੀ ਜਾਂਦੀ ਸੀ।
ਅੱਛਾ,
ਤੇ ਹੋਰ ਤੁਸੀਂ ਦੱਸੋ ਕਿਵੇਂ ਆਉਣੇ ਹੋਏ?
ਨਹੀਂ ਆਉਣੇ ਕਿਵੇਂ ਹੋਏ, ਤੈਨੂੰ ਵੀ ਪਤਾ ਹੀ ਆ, ਉਹ ਸਾਡੇ ਵਾਲੀ ਮਾਂ ਨਾ ਭੱਠੀ ਲਾਈ ਬੈਠੀ ਸੀ, ਮੈਂ ਤਾਂ ਭੈਣੇ ਡਰਦੀ ਆ ਗਈ।
ਹਾਂ, ਭੱਠੀ ਫੇਰ ਲਾਈ ਬੈਠੀ ਐ। ਤੇਰੀ ਸੱਸ ਤਾਂ ਸੱਚੀ ਸਰੇ ਹੀ ਪਿਆ। ਇਹ ਡਰਦੀ ਕਿਉਂ ਨਹੀਂ? ਜੇ ਕਿਤੇ ਰੇੜ ਰੂੜ ਪੈ ਗਈ, ਚੱਕੀ ਗਈ ਸੰਨ ਵਿਚਾਲੇ, ਇਹ ਤੈਨੂੰ ਵੀ ਚਕਾਊ ਨਾਲ।
ਮੇਰੀ ਗੱਲ ਸੁਣ, ਡਰਦੀ ਇਹ ਕਿਸੇ ਤੋਂ ਨਹੀਂ, ਰਿਸ਼ਤੇਦਾਰਾਂ ਤੋਂ, ਭੈਣ ਭਾਈ ਤੋਂ, ਕਿਸੇ ਤੋਂ ਨਹੀਂ ਡਰਦੀ, ਨਾ ਗਲੀ ਗਵਾਂਢ ਚੋਂ, ਹਰੇਕ ਨੂੰ ਠੋਕ ਕੇ ਜਵਾਬ ਦਿੰਦੀ ਹੈ। ਕਹਿੰਦੀ ਮੈਨੂੰ ਕਿਵੇਂ ਹਟਾ ਦੋਗੇ। ਫਿਰ ਮੈਂ ਤਾਂ ਭੈਣੇ ਡਰਦੀ ਆਈ ਜਾਂਦੀ ਹੁੰਦੀ, ਆਸੇ ਪਾਸੇ ਟਲ ਜਾਂਦੀ ਐ। ਅੱਜ ਕਿਤੇ ਹੋਰ ਜਾਣ ਨੂੰ ਥਾਂ ਨਹੀਂ ਸੀ, ਮੈਂ ਕਿਹਾ ਚੱਲ ਮੀਤ ਕੋਲੇ ਹੀ ਜਾਂਦੀ ਹਾਂ।
ਚੱਲ ਕੋਈ ਗੱਲ ਨਹੀਂ, ਤੂੰ ਤਾਂ ਇੱਧਰ ਆ ਗਈ ਭੈਣੇ, ਉਹ ਤਾਂ ਵੱਖਰੀ ਗੱਲ ਆ। ਗੱਲ ਕਰ, ਮੈਨੂੰ ਤਾਂ ਐਂ ਡਰ ਲੱਗਦਾ ਹੁੰਦਾ, ਤੇਰੀ ਸੱਸ ਦਾ ਨਾ ਸੁਭਾਅ ਵੀ ਬਾਹਲਾ ਕੱਬਾ। ਮੈਨੂੰ ਤਾਂ ਐਂ ਆ ਕਿਤੇ ਮੇਰੇ ਘਰ ਵਾਲੇ ਨੂੰ ਵੀ ਨਾ ਸੰਨ ਵਿਚਾਲੇ ਵਿੱਚ ਚਕਾ ਦੇ ਉਹ।
ਕਿਉਂ ਤੇਰੇ ਘਰ ਵਾਲੇ ਨੂੰ ਕਿਉਂ ਚੁਕਾ ਦੂਗੀ? ਮੈਂ ਕੋਲੇ ਬੈਠੀ ਤਾਂ ਹੈਗੀ ਆ ਗਵਾਹ, ਐ ਕਿਵੇਂ ਚੁਕਾ ਦੂ? ਸੋਡਾ ਨਾ ਕਸੂਰ ਨਾ ਵਾਸਤਾ, ਸੋਨੂੰ ਕਿਵੇਂ ਐ ਨਾ ਧਰ ਦੂ ਸੋਡਾ?
ਭੈਣੇ ਨਾ ਤਾਂ ਨੂੰ ਹੁਣ ਉਹ ਐਂ ਕਹਿ ਦਿੰਦੀ ਆ, ਆਹ ਜਿਹੜਾ ਗੁੜ ਗੁੜ ਮੰਗਾ ਲੈਂਦੀ ਆ ਸੌਦਾ ਕਹਿ ਕੇ ਵੀ ਲਿਆ ਦੇ, ਕਹੂਗੀ ਮੈਨੂੰ ਤਾਂ ਇਹ ਲਿਆ ਕੇ ਦਿੰਦਾ।
ਤੇ ਫਿਰ ਕਿੱਡੀ ਕੁ ਗੱਲ ਐ, ਜੇ ਕੋਈ ਮੰਡੀ ਜਾਂਦਾ ਅਗਲਾ ਉਹਨੂੰ ਕਹਿ ਦਿੰਦਾ। ਬਾਕੀ ਬੰਟੂ ਦਾ ਰੋਜ਼ ਦਾ ਗੇੜਾ ਵੱਜਦਾ ਹੀ ਆ ਮੰਡੀ।
ਹਾਂ ਹਾਂ, ਵੱਜਦਾ ਤਾਂ ਹੈਗਾ।
ਬਾਕੀ ਉਹ ਤਾਂ ਫਿੱਟ ਰੇੜੇ ਵਾਲੇ ਨੂੰ ਕਹਿ ਕੇ ਆਉਂਦਾ ਵੀ ਤਾਈ ਕੇ ਘਰ ਕੋਲੇ ਸਿੱਟ ਕੇ ਜਾਣ, ਤੇ ਬੰਟੂ ਕੀ ਆਪ ਪੱਲਿਓ ਦਿੰਦਾ ਪੈਸੇ।
ਪੈਸੇ ਤਾਂ ਭੈਣੇ ਨਹੀਂ ਪੱਲੇ ਦਿੰਦਾ। ਇਹੋ ਜਿਹੀ ਬੁੜੀ ਦਾ ਕੀ ਹੁੰਦਾ, ਅਗਲੀ ਆਪ ਬਚਣ ਲਈ ਮੁੜ ਕੇ ਤਾਂ ਪਤਾ ਨਹੀਂ ਕਿਤੇ ਕਿਤੇ ਠੂਣਾ ਭੰਨੂਗੀ।
ਨਹੀਂ ਮੇਰੀ ਗੱਲ ਸੁਣ ਮੀਤ, ਐ ਤਾਂ ਹੁਣ ਅਸੀਂ ਵੀ ਘਰੇ ਰਹਿੰਦੇ ਆ, ਉਹਨੂੰ ਨਾ ਪੈਸਿਆਂ ਦਾ ਲਾਲਚ ਪੈ ਰਿਹਾ।
ਹੂੰ।
ਇਹ ਕਿੱਤਾ ਛੱਡਣ ਨੂੰ ਉਹਦਾ ਜੀ ਨਹੀਂ ਕਰਦਾ। ਪਹਿਲਾਂ ਤਾਂ ਵੇਖੀ ਸੀ ਭੈਣੇ ਉਹਨੇ ਗਰੀਬੀ ਵਾਲੀ।
ਹਾਂ।
ਤੇ ਹੁਣ ਤੈਨੂੰ ਪਤਾ ਹੈ ਵੀ ਉਹਦੇ ਕੋਲੇ ਜਦੋਂ ਪੈਸੇ ਰਹਿਣ ਲੱਗ ਗਏ ਤੇ ਉਹਨੂੰ ਹੋਰ ਕੰਮ ਵਧੀਆ ਹੀ ਨਹੀਂ ਲੱਗਦਾ।
ਹਾਂ ਭੈਣੇ, ਗੁੱਸਾ ਤਾਂ ਕਰੀ ਨਾ, ਪਰ ਤੇਰੀ ਸੱਸ ਤਾਂ ਨਾ ਹੰਕਾਰੀ ਪਈ ਆ ਸੱਚੀ ਬਾਹਲੀ ਜ਼ਿਆਦੇ।
ਨੀ ਗੁੱਸਾ ਵੀ ਕਿਹੜੀ ਗੱਲ ਦਾ ਹੈ।
ਹੂੰ।
ਉਹ ਪਰ ਆਏ ਆ ਇਹੇ ਜੇ ਪੈਸੇ ਨਾ, ਚਲ ਉਹਨੂੰ ਤਾਂ ਲਾਲਚ ਹੈ ਮੇਰੀ ਸੱਸ ਨੂੰ, ਪਰ ਚੰਗੇ ਥਾਂ ਨਹੀਂ ਲੱਗਦੇ। ਭਾਵੇਂ ਦੀ ਇਹ ਗੱਲ ਵੀ ਕਿੱਤਾ ਚੰਗਾ ਹੈ ਉਹਦੇ ਲਈ, ਪਰ ਮੇਰੇ ਲਈ ਤਾਂ ਇਹ ਮਾੜਾ ਹੈ।
ਉਹਦੇ ਲਈ ਚੰਗਾ, ਹਾਂ ਮਾੜਾ ਗਾ, ਹਾਂ ਉਹੀ ਤਾਂ ਗੱਲ ਆ। ਲੋਕ ਗਾਲਾਂ ਕੱਢਦੇ ਆ, ਧੀਆਂ ਪੁੱਤਾਂ ਨੂੰ ਗਾਲਾਂ ਕੱਢਦੇ ਆ, ਅਗਲੀ ਨੂੰ ਨੀ ਨਾ ਲੱਗਦੀਆਂ, ਗਾਹਾਂ ਨੀ ਸੋਚਦੀ ਉਹ।
ਹੋਰ ਭੈਣੇ ਨਾਲੇ ਮੇਰੀ ਗੱਲ ਸੁਣ, ਉਹ ਕਿਰਨਾਂ ਦੇ ਘਰ ਵਾਲਾ ਜੈਬੀ ਵੀ ਉਹਨੇ ਤਾਂ ਚੰਗਾ ਹੋ ਗਿਆ, ਦਵਾਈ ਲੈ ਲਈ।
ਹਾਂ ਹਾਂ। ਅੱਛਾ ਨਾ, ਦਵਾਈ ਉਹਨੇ ਕਿੱਥੋਂ ਲੈ ਲਈ?
ਉਹਨੇ ਦਾਰੂ ਛੱਡੀ ਹੋਈ ਆ। ਪਹਿਲਾਂ ਤਾਂ ਭੈਣੇ ਉਹ ਸਾਡੇ ਬਾਰ ਕੋਲੇ ਹੀ ਲੇਟੀ ਜਾਂਦਾ, ਮੈਨੂੰ ਤਾਂ ਇੰਨੀ ਸ਼ਰਮ ਆਉਂਦੀ, ਮੈਂ ਤਾਂ ਆਪਦੇ ਮਾਪੇ ਪੇਕਿਆਂ ਨੂੰ ਕਹਿ ਦਿੰਦੀ ਸੀ ਵੀ ਤੁਸੀਂ ਭਾਈ ਆਇਓ ਨਾ, ਮੈਂ ਤਾਂ ਤੁਹਾਡੇ ਕੋਲੇ ਆਪ ਹੀ ਆ ਜਾਊਂਗੀ।
ਹਾਂ। ਤੇ ਤੁਹਾਡਾ ਤਾਂ ਨਾ ਸੱਚੀ ਜਲੂਸ ਨਿਕਲਿਆ ਪਿਆ, ਊਂ ਮੰਨੇ ਨਾ ਮੰਨੇ ਭੈਣੇ, ਇੱਜ਼ਤ ਤਾਂ ਕੋਈ ਰਹਿ ਨਹੀਂ ਗਈ ਹੁਣ ਤੁਹਾਡੀ ਗਲੀ ਗੁਆਂਢ ਚ।
ਉਹ ਚੱਲ ਕੋਈ ਨਾ ਵੀ ਉਹ, ਪਰ ਮੇਰੀ ਗੱਲ ਸੁਣ ਮੀਤ, ਜੇ ਇਹ ਨਸ਼ੇ ਚਲਾਏ ਐ ਤਾਂ ਫਿਰ ਇਹ ਬੰਦ ਕਹਿ ਦਿੰਦੇ ਆ, ਬੰਦੇ ਹੀ ਕਰਦੇ ਹੁੰਦੇ ਆ, ਹੋਰ ਬੁੜੀਆਂ ਕਰਦੀਆਂ।
ਹੂੰ। ਚੱਲ ਬੰਦੇ ਕਰਦੇ ਆ, ਬੰਦੇ ਕੱਢ ਲੈਣਾ ਫਿਰ, ਤੁਹਾਡੀ ਤਾਂ ਬੁੜੀ ਅੱਗਾ ਤੱਗਾ ਸਾਰਾ ਲਈ ਬੈਠੀ ਆ।
ਨਹੀਂ ਉਹ ਤਾਂ ਨਾ ਹੈਪੀ ਨੂੰ ਵੀ ਹੱਥ ਨਹੀਂ ਲਾਉਣ ਦਿੰਦੀ, ਉਹਨੂੰ ਕਹਿ ਦਿੰਦੀ ਆ ਪਾਸੇ ਹੋ ਜਾ।
ਅੱਛਾ ਅੱਛਾ, ਨਾ ਸਿੱਖੀ ਕਿੱਥੋਂ ਆ ਇਹ ਇਹੋ ਜਿਹਾ ਕੁਛ, ਮੈਨੂੰ ਤਾਂ ਇਹ ਨੀ ਸਮਝ ਆਉਂਦੀ ਇਹਦੀ।
ਕੁਛ ਨਾ ਮੇਰੀ ਗੱਲ ਸੁਣੋ, ਮਜਬੂਰੀਆਂ ਸਿਖਾ ਦਿੰਦੀਆਂ। ਸਾਡੇ ਬਾਪੂ ਜੀ ਨਾ ਉਹ ਕੱਢਦੇ ਹੁੰਦੇ ਸੀ।
ਕਿਤੇ ਪਹਿਲਾਂ?
ਹਾਂ, ਪਹਿਲਾਂ ਕੱਢਦੇ ਹੁੰਦੇ ਸੀ।
ਹਾਂ।
ਤੈਨੂੰ ਪਤਾ ਹੈ ਉਦੋਂ ਪੈਸੇ ਟਕੇ ਦੀ ਤੰਗੀ ਹੁੰਦੀ ਸੀ ਤੇ ਉਦੋਂ ਬਾਅਦ ਸੁਭਾਅ ਬਣ ਗਿਆ। ਫਿਰ ਵਿੱਚੋਂ ਕੱਢ ਕੇ ਨਾ ਬੋਤਲ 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 ਕਰਕੇ ਵੇਚ ਦਿੰਦੀ ਸੀ।
ਅੱਛਾ।
ਤੇ ਜਿਹੜਾ ਕੋਈ ਪੱਕਾ ਗਾਹਕ ਆਉਂਦਾ ਹੈ, ਵੀ ਜਿਹੜਾ ਹੁਣ ਆਏ ਆ ਵੀ ਪਤਾ ਵੀ ਮਾਲ ਵਧੀਆ ਮਿਲਦਾ ਇਹ ਤੋਂ, ਤੇ ਉਹ ਤਾਂ ਫਿਰ ਆਉਂਦਾ ਹੀ ਆਉਂਦਾ।
ਅੱਛਾ ਇਹ ਗੱਲ। ਹਾਂ, ਸਹੀ ਗੱਲ ਆ। ਗੱਲ ਕਰ।
ਹਜੇ ਸਮਾਂ ਦੀ ਸਾਨੂੰ ਤਾਂ ਸਮਾਂ ਦੀ ਖਾਣ ਪੀਣ ਨੂੰ ਚੰਗਾ ਨਾ ਮਿਲੇ ਤੇ ਪਰ ਗਾਹਕਾਂ ਨੂੰ ਚੀਜ਼ ਚੰਗੀ ਦਿੰਦੀ ਹੈ।
ਚਲੋ ਤਾਂ ਅਗਲੀ ਨੂੰ ਪਤਾ ਨਾ ਉਹਦੇ ਕਿੱਤੇ ਬਾਰੇ।
ਹਾਂ,
ਗੱਲ ਤਾਂ ਇਹ ਹੈ ਤਾਂ ਮਾੜਾ ਹੀ ਦੀਦੀ।
ਹੈ ਤਾਂ ਮਾੜਾ ਹੀ। ਬਾਕੀ ਆਏ ਆ ਮੀਤ, ਭਾਂਡੇ ਭੁੰਡੇ ਵੀ ਫੁੱਟ ਜਾਂਦੇ ਆ, ਤੈਨੂੰ ਪਤਾ ਹੀ ਹੈ ਨਾ, ਕੋਈ ਬੱਠਲ ਕੁਛ ਨਹੀਂ ਛੱਡਦੀ ਮਾਂ ਸਾਡੀ।
ਹੋਰ ਚੱਲ ਕੋਈ ਨੀ, ਤੇਰੇ ਤਾਂ ਕੀ ਸਾਰੇ ਦੀ ਗੱਲ ਆ। ਉਹ ਲੜਦੀ ਲੁੜਦੀ ਤਾਂ ਨੀ ਤੈਨੂੰ ਤੰਗ ਤੁੰਗ ਤਾਂ ਨੀ ਕਰਦੀ?
ਨਹੀਂ, ਸਾਰਾ ਦਿਨ ਉਸੇ 'ਚ ਬਿਜੀ ਰਹਿੰਦੀ ਹੈ, ਲੜਨ ਦਾ ਉਹਦੇ ਕੋਲੇ ਵਿਹਲ ਹੀ ਨਹੀਂ ਮਿਲਦੀ। ਜਦੋਂ ਕੋਈ ਆਹ ਸਿਆਪਾ ਨਵਾਂ ਵੱਢ ਬੀਜ ਕੇ ਬੈਠ ਜਾਂਦੀ ਹੈ।
ਤੇ ਤੈਨੂੰ ਤਾਂ ਨੀ ਕਹਿੰਦੀ ਨਾਲ ਮੇਰੇ ਆਹ ਕਰਾ, ਮੇਰੇ ਆਹ ਕਰਾ?
ਨਾ ਭੈਣੇ, ਮੈਂ ਤਾਂ ਹੱਥ ਜੋੜ ਦਿੰਨੀ ਆ ਵੀ ਮਾਂ ਆਪਦਾ ਕਰਨਾ ਕਰ ਭਾਈ, ਮੈਂ ਨਹੀਂ ਤੇਰੇ ਨਾਲ ਹੱਥ ਲਾਉਂਦੀ।
ਕਰਾਈ ਨਾ।
ਤੇ ਮੈਂ ਤਾਂ ਸਮਾਂ ਦੀ ਹੈਪੀ ਨੂੰ ਐਂ ਵੀ ਕਹਿ ਦਿੰਦੀ ਆ ਵੀ ਆਪਾਂ ਅੱਡ ਹੋ ਜਾਈਏ, ਉਹ ਕਹਿੰਦਾ ਵੀ ਕੱਲਾ ਪੁੱਤ ਆ, ਮੈਂ ਅੱਡ ਕਿਹਦੇ ਨਾਲ ਹੋਵਾਂ?
ਹਾਂ ਹਾਂ।
ਆਹ ਗੱਲ ਦਾ ਵੀ ਡਰ ਮਾਰਦਾ।
ਪਰ ਭੈਣੇ ਅੱਡ ਤਾਂ ਤੁਹਾਨੂੰ ਹੋਣਾ ਪਊ। ਦੇਖ ਮੈਂ ਨਹੀਂ ਚਾਹੁੰਦੀ ਸੀ ਤੁਹਾਡੇ ਸੱਸ ਨੂੰਹਾਂ 'ਚ ਫਰਕ ਪਵਾਉਣਾ, ਪਰ ਜਿਸ ਹਿਸਾਬ ਨਾਲ ਉਹਦਾ ਕੰਮ ਆ ਉਸ ਹਿਸਾਬ ਨਾਲ ਜੇ ਤੇਰੇ ਘਰ ਵਾਲਾ ਚੱਕਿਆ ਗਿਆ ਮੁੜ ਕੇ ਤੂੰ ਰਹਿ ਜਾਏਗੀ। ਉਹੀ ਗੱਲ, ਅੱਜ ਤੇਰੀ ਸੱਸ ਇਹ ਕੰਮ ਕਰੀ ਜਾਂਦੀ ਆ, ਮਜਬੂਰੀ 'ਚ ਤੂੰ ਕਰਨ ਲੱਗ ਜਾਏਂਗੀ, ਫਿਰ ਤੁਹਾਡੇ 'ਚ ਫਰਕ ਕੀ ਰਹਿ ਜਾਊਗਾ? ਐਦੂ ਤਾਂ ਅੱਡ ਹੋ ਜਾ, ਮੈਂ ਤਾਂ ਇਹੀ ਸਲਾਹ ਦਊਂਗੀ। ਆ ਤਾਂ ਬਚ ਜਾ ਇਹੋ ਜਿਹੇ ਕੰਮਾਂ ਤੋਂ, ਕੁਛ ਨਹੀਂ ਰੱਖਿਆ ਇਹਨਾਂ 'ਚ।
ਨਹੀਂ ਮੈਂ ਬਥੇਰਾ ਸਮਝਾਇਆ ਮੀਤ, ਮੈਂ ਤਾਂ ਉਹਨੂੰ ਕਹਿੰਦੀ ਆ ਵੀ ਮਾਂ ਹੁਣ ਤੂੰ ਬੈਠ ਕੇ ਖਾ, ਬਥੇਰਾ ਕਿੱਤਾ ਕਰ ਲਿਆ ਇਹ, ਹੁਣ ਤਾਂ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸਰਦੇ ਵਰਦੇ ਹੋ ਗਏ। ਉਹ ਕਹਿੰਦੀ ਹੈ ਵੀ ਮੈਨੂੰ ਆਪਦੇ ਕੰਮ ਛੱਡਣ ਨੂੰ ਨਾ ਕਹਿ ਤੇ ਤੂੰ ਜਾਣਾ ਪੇਕੀ ਜਾ ਕੇ ਬੈਠ ਜਾ, ਹੋਰ ਦੱਸ ਮੈਂ ਕੀ ਕਹਾਂ।
ਹਾਂ, ਇਹ ਵੀ ਉਹਦੀ ਫਿਰ ਮਾੜੀ ਗੱਲ ਆ, ਉਹ ਤਾਂ ਉਹੀ ਗੱਲ ਆਪਦੀ ਗੁਰਦੁਆਰੇ ਚਲਾਉਂਦੀ ਹੈ। ਚੱਲ ਕੋਈ ਨਹੀਂ, ਮੈਂ ਵੀ ਗੱਲਾਂ 'ਚ ਹੀ ਲੱਗ ਗਈ ਹਾਂ ਤੇਰੇ ਨਾਲ ਬੈਠੀ ਬੈਠੀ। ਪਹਿਲਾਂ ਮੈਂ ਨਾਵਲ ਜੀ ਪੜ੍ਹੀ ਜਾਂਦੀ ਸੀ ਬੈਠੀ ਤੇ ਕੱਲੀ ਨੂੰ ਆਰ ਜਾਣੀ ਆਇਆ ਚਾਹ ਦਾ, ਹੁਣ ਤੂੰ ਆ ਗਈ, ਤੇਰੇ ਬਹਾਨੇ ਨਾ ਮੈਂ ਘੁੱਟ ਚਾਹ ਬਣਾ ਕੇ ਲਿਆਉਣੀ ਆ, ਤੂੰ ਬੈਠ।
ਨਹੀਂ ਮੈਂ ਬਹਿੰਦੀ ਨਹੀਂ, ਤੇਰੇ ਕੋਲ ਹੀ ਜਾਂਦੀ ਆ, ਚੌਂਤਰੇ ਦੀ ਚੱਲ ਉੱਥੇ ਹੀ ਚੱਲ ਪੀ ਲੈ।
ਚੱਲ ਆ ਜਾ, ਉੱਥੇ ਆ ਜਾ, ਤੇਰੀ ਮਰਜ਼ੀ ਆ।
ਹੋਰ
ਮੈਂ ਤਾਂ ਕਹਿੰਦੀ ਸੀ ਇੱਥੇ ਹਵਾ ਸੀ ਵਧੀਆ ਠੰਡੀ ਬੈਠੀ ਰਹਿੰਦੀ।
ਨਾ ਹਜੇ ਤਾਂ ਮੈਂ ਘੰਟਾ ਕੁ ਲਾ ਕੇ ਜਾਊਂ ਤੇਰੇ ਕੋਲੇ, ਫੇਰ ਹੀ ਜਾਊਂ ਭੈਣੇ।
ਚੱਲ ਕੋਈ ਨੀ, ਚੱਲ।
ਚਾਹ ਜੀ ਵੀ ਉੱਬਲ ਗਈ, ਮੈਨੂੰ ਤਾਂ ਨਾ ਬਾਹਲੀ ਕਚਾਈ ਆਉਂਦੀ ਹੈ।
ਕੀ ਹੋ ਗਿਆ?
ਉਹ ਹੋਣਾ ਕੀ ਐ, ਤੈਨੂੰ ਕਿਹੜਾ ਪਤਾ ਨਹੀਂ, ਮੈਂ ਤੈਨੂੰ ਐਂ ਕਹਿਨੀ ਆ, ਮੈਂ ਕਿਹਾ ਜੀ ਮੇਰਾ ਤਾਂ ਨਾ ਰੋਜ਼-ਰੋਜ਼ ਦੇ ਕੰਜਰ ਕਲੇਸ਼ ਤੋਂ ਚਿੱਤ ਅੱਕਿਆ ਪਿਆ, ਮੈਂ ਤਾਂ ਤੁਹਾਨੂੰ ਐਂ ਕਹਿਨੀ ਆ ਪਤਾ ਮਾਂ ਨਾਲੋਂ ਅੱਡ ਹੋ ਜਾਂਦੀ।
ਉਹ ਮਾਂ ਨਾਲੋਂ ਅੱਡ ਕੀ ਆਉਂਦਾ, ਰੋਜ਼ ਤਾਂ ਪੈਸੇ ਆਉਂਦੇ ਆ, ਵਧੀਆ ਚੰਗੀ ਗੱਲ ਹੈ, ਘਰੇ ਪੈਸੇ ਆਈ ਜਾਂਦੇ, ਹੋਰ ਕੀ ਕਰਾਉਣਾ ਤੂੰ?
ਤੇ ਤੈਨੂੰ ਤਾਂ ਐਂ ਲੱਗਦਾ ਜੀ ਵੀ ਰੋਜ਼ ਦੇ ਪੈਸੇ ਹੁੰਦੇ, ਪਤਾ ਕਚਾਈ ਕਿੰਨੇ ਹੁੰਦੀ ਆ? ਕਈ ਵਾਰ ਤਾਂ ਨਾ ਗੇਟ ਕੋਲ ਹੀ ਅਗਲਾ ਲਿਟੀ ਜਾਂਦਾ ਹੁੰਦਾ, ਮੈਨੂੰ ਤਾਂ ਨਾ ਬਾਹਲੀ ਸ਼ਰਮ ਆਉਂਦੀ, ਜੇ ਕੋਈ ਭੈਣ ਭਾਈ ਆ ਗਿਆ ਅਗਲਾ ਕੀ ਕਹੂਗਾ।
ਉਹ ਕੀ ਕਹਿਣਾ ਮੈਂ, ਕੋਈ ਗੱਲ ਵੀ ਹੁੰਦੀ ਆ, ਪੈਸੇ ਵੀ ਬਣਦੇ ਆ, ਫਿਰ ਪੈਸੇ ਕਿੱਥੋਂ ਬਣਿਆ ਕਰਨਗੇ? ਜਿਵੇਂ ਘਰ ਦਾ ਗੁਜ਼ਾਰਾ ਚੱਲਦਾ ਉਹਦੇ ਨਾਲ ਹੀ ਚੱਲਦਾ, ਫਿਰ ਕਿੱਡੀ ਗੱਲ ਹੈ, ਹੋਰ ਕੋਈ ਕੰਮ ਨਹੀਂ।
ਹੁਣ ਤਾਂ ਵਧੀਆ ਜੀ ਆਪਣੀ ਪਹੁੰਚ ਹੋ ਗਈ, ਵਧੀਆ ਖਾਂਦੇ ਪੀਂਦੇ ਆ, ਹੁਣ ਤਾਂ ਮਾਂ ਨੂੰ ਇਹ ਕੰਮ ਛੱਡ ਦੇਣਾ ਚਾਹੀਦਾ। ਮੈਂ ਚੱਲ ਮੰਨਿਆ ਵੀ ਜਦੋਂ ਤੁਸੀਂ ਛੋਟੇ ਸੀ ਉਦੋਂ ਤੁਹਾਡੇ ਬਾਪੂ ਜੀ ਪੀਂਦੇ ਸੀ, ਹੁਣ ਤਾਂ ਬਾਪੂ ਜੀ ਮੁੱਕੇ ਨੂੰ ਵੀ ਕਿੰਨੇ ਸਾਲ ਹੋ ਗਏ, ਹੁਣ ਤਾਂ ਮਾਂ ਛੱਡ ਦੇ ਇਹ ਕਿੱਤੇ।
ਉਹ ਮਾਂ ਨੂੰ ਮੈਂ ਬਥੇਰਾ ਸਮਝਾਉਣਾ ਹੁੰਦਾ, ਮਾਂ ਨੂੰ ਐ ਹੁੰਦਾ ਵੀ ਮਾਂ ਕੋਲੇ ਜੇਬ ਤੇ ਉਹੀ ਗੱਲ ਗੀਜਾ ਭਰਿਆ ਰਹਿੰਦਾ ਪੈਸੇ ਦਾ, ਉਹ ਹਟਦੀ ਨਹੀਂ। ਹੁਣ ਮੇਰੇ ਕੀ ਸਾਰੇ ਹੁਣ ਇਸ ਗੱਲ 'ਚ, ਇਹ 'ਚ ਤੈਨੂੰ ਪਤਾ ਰੁਪਈਏ ਤੋਂ 5-7 ਗਾਹਕ ਆਈ ਰਹਿੰਦੇ ਆ ਰੋਜ਼, ਹੁਣ 700-800 ਮੰਨ ਕੇ ਚਲੋ 2000 ਰੁਪਈਏ ਮੈਨੂੰ ਬਣ ਜਾਂਦਾ।
ਰੁਪਈਏ ਤਾਂ ਬਣ ਜਾਂਦੇ ਜੀ।
ਹੂੰ।
ਮੇਰੀ ਗੱਲ ਸੁਣੋ, ਕਈ ਵਾਰ ਤਾਂ ਨਾ ਬੁੜੀਆਂ ਇਹੋ ਜਿਹੀਆਂ ਮਾਂ ਨਾਲ ਲੜਨ ਆਉਂਦੀਆਂ, ਆਪ ਨੂੰ ਵੀ ਨਾ ਅੰਦਰੋਂ ਬਾਹਰ ਲਾ ਕੇ ਬੈਠਣ ਨੂੰ ਜੀ ਕਰਦਾ ਹੁੰਦਾ, ਉਹ ਲੜਨ ਲੱਗ ਜਾਂਦੀਆਂ ਵੀ ਸਾਡੇ ਬੰਦੇ ਦੇ ਵੀ ਦਵਾਈ ਦਵਾਈ ਆ, ਅਸੀਂ ਤਾਂ ਸ਼ਰਾਬ ਛੱਡਣ ਦੀ, ਵੀ ਤੁਸੀਂ ਸ਼ਰਾਬ ਪਿਆਉਂਦੇ ਹੋ।
ਉਹਦਾ ਲੋਕ ਤਾਂ ਐਵੇਂ ਕੁੱਤੇ ਐ, ਇਹਦਾ ਮਰੀ ਮਰੀ ਕੌਣ ਕਿਸੇ ਨੂੰ ਪਿਆਉਂਦਾ, ਮੁੱਲ ਵਾਲਾ ਮੁੱਲ ਲੈ ਕੇ ਪੀਂਦਾ, ਆਪਾਂ ਕੀ ਮੁਫਤ ਪੀਣਾ, ਮਰੀ ਜਾਂਦੇ ਭਕਾਈ ਐਵੇਂ ਕਿਸੇ ਦੀ ਗੱਲ, ਫਿਰ ਕਿਹੜਾ ਤੇਰਾ ਬੰਦਾ ਹਟ ਜੂਗਾ ਦਾਰੂ ਪੀਣੋਂ? ਇਹ ਤਾਂ ਐਵੇਂ ਮਰੀ ਜਾਂਦੀਆਂ ਰਹਿੰਦੀਆਂ ਬੁੜੀਆਂ ਹੀ ਆ। ਨਾ ਲੈਣਗੇ ਸਾਥੋਂ ਨਹੀਂ ਲੈਣਗੇ ਕਿਤੋਂ ਹੋਰ ਲੈ ਲੈਣਗੇ।
ਹਾਂ ਇਹ ਤਾਂ ਗੱਲ ਹੈਗੀ ਆ, ਪਰ
ਜਿਹਨੇ ਪੀਣਾ ਨਾ ਉਹ ਹਟਦਾ ਨਹੀਂ ਹੁੰਦਾ, ਉਹ ਐ ਨਹੀਂ ਇਹ ਗੱਲਾਂ ਹੁੰਦੀਆਂ ਨੇ, ਇਹ ਤਾਂ ਮਰੀ ਜਾਂਦੇ ਲੋਕ, ਇਹਨਾਂ ਮਗਰ ਨਾ ਲੱਗੇ ਵਾਲਾ।
ਨਾ ਜੀ ਮੈਨੂੰ ਤਾਂ ਐਂ ਡਰ ਲੱਗਦਾ ਆਂਢ ਗੁਆਂਢ ਚ ਨਾ ਅਗਲਾ ਜੇ ਕਿਸੇ ਨੇ ਚੁਗਲੀ ਕਰਤੀ ਨਾ ਆਪਾਂ ਸਾਰੇ ਨਰੜੀ ਦੇ ਮਰ ਜਾਂਗੇ।
ਉਹ ਕੋਈ ਨਹੀਂ ਕਰਦਾ, ਆਪੇ ਮਾਂ ਆਪੇ ਸਾਰਿਆਂ ਨਾਲ ਲਿੰਕ ਹੈਗੀ ਹੈ, ਮਾਤਾ ਤੇ ਸਾਰਾ ਕੁਝ ਹੈਗਾ, ਤੂੰ ਟੈਨਸ਼ਨ ਨਾ ਲੈ ਇਸ ਗੱਲ ਦੀ। ਚਾਹ ਵਾਲਾ ਤੇ ਚਾਹ ਲੈ ਕੇ ਆ ਅੰਦਰ ਪੀ ਲਾਂ ਘੁੱਟ।
ਚੰਗਾ ਜੀ।
ਲੈ, ਇਹਨੇ ਤਾਂ ਮੌਜਾਂ ਨਾਲ ਕਹਿਤਾ ਵੀ ਮਾਂ ਦੇ ਲਿੰਕ ਹੈਗੇ ਆ। ਇਹੋ ਜਿਹੇ ਲਿੰਕ ਵੀ ਟਾਈਮ ਤੇ ਕੰਮ ਨਹੀਂ ਆਉਂਦੇ ਹੁੰਦੇ ਜਦੋਂ ਬੰਦੇ ਦੀ ਕੋਈ ਅੜਨ ਤੇ ਕੰਮ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਵੇਖ ਕੇ ਹਟੇ ਹੋ ਜੀ। ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇੱਕ ਨਾਲੇ ਹੋਰ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਵੇਖਦੇ ਹੁੰਦੇ ਹੋ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਜੀ। ਉਹਦੇ ਨਾਲ ਤੁਹਾਨੂੰ ਗਾਂਹ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜੂਗਾ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।